ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ ਔਰ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਚਰਚਾ ਕਰਾਂਗੇ ਸਿਹਤ ਦੀ। ਖੁਰਾਕ ਜਿਹੜੀ ਹੈ ਇਹ ਸਾਡੀ ਬਚਪਨ ਤੋਂ ਹੀ ਬਹੁਤ ਇੰਪੋਰਟੈਂਟ ਹੈ ਔਰ ਹਰ ਉਮਰ ਦੇ ਵਿੱਚ ਅਲੱਗ ਤਰ੍ਹਾਂ ਦੀ ਖੁਰਾਕ ਸਾਡਾ ਸਰੀਰ ਜਿਹੜਾ ਭਾਲਦਾ। ਤੇ ਜੇ ਅਸੀਂ ਬਿਨਾਂ ਸਮਝੇ ਸੋਚੇ ਖੁਰਾਕ ਆਪਣੀ ਲੈਂਦੇ ਹਾਂ ਜਾਂ ਸਾਡੇ ਮਾਂ-ਬਾਪ ਮਾਂ ਸਾਨੂੰ ਖਿਲਾਉਂਦੀ ਹੈ ਬਚਪਨ ਦੇ ਵਿੱਚ, ਤਾਂ ਉਹ ਗਲਤ ਖੁਰਾਕ ਵੱਡੇ ਹੋ ਕੇ ਹਰੇਕ ਬਿਮਾਰੀ ਦੀ ਜੜ ਬਣਦੀ ਹੈ। ਆਈ ਬੀ ਐਮ ਮਤਲਬ ਇਰੀਟੇਬਲ ਬਾਊਲ ਸਿੰਡਰੋਮ ਤੋਂ ਲੈ ਕੇ ਅਲਸਰ ਜਿਹੜੇ ਅੰਦਰ ਮਤਲਬ ਅੰਦਰ ਜ਼ਖਮ ਹੋ ਜਾਂਦੇ ਨੇ ਆਂਤੜੀਆਂ ਤੇ, ਉਹਨਾਂ ਤੋਂ ਲੈ ਕੇ ਹਰ ਬਿਮਾਰੀ ਤੋਂ ਲੈ ਕੇ ਕੈਂਸਰ ਤੱਕ ਦਾ ਕਾਰਨ ਜਿਹੜੀ ਹੈ ਉਹ ਸਾਡੀ ਬਚਪਨ ਦੇ ਵਿੱਚ ਖਾਧੀ ਹੋਈ ਖੁਰਾਕ ਜਿਹੜੀ ਹੈ ਉਹ ਬਣਦੀ ਹੈ। ਤਾਂ ਸਾਨੂੰ ਅੱਜ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਕਦੋਂ ਕਿਹੜੀ ਉਮਰ ਦੇ ਵਿੱਚ ਕੀ ਖਾਣਾ ਚਾਹੀਦਾ। ਜਿਹੜਾ ਵੀ ਖਾਣਾ ਅਸੀਂ ਖਾਂਦੇ ਹਾਂ ਉਹ ਮੂੰਹ ਦੇ ਵਿੱਚੋਂ ਐਂਟਰ ਹੁੰਦਾ ਤੇ ਇੱਥੋਂ ਜਾਂਦਾ ਹੋਇਆ ਆਂਤੜੀਆਂ ਦੇ ਵਿੱਚ ਦੀ ਹੁੰਦਾ ਹੋਇਆ, ਤਾਂ ਜੋ ਸਾਡੇ ਸਰੀਰ ਨੂੰ ਨਹੀਂ ਚਾਹੀਦਾ, ਜਿਹਦੇ ਚੋਂ ਕੋਈ ਤੱਤ ਨਹੀਂ ਕੱਢ ਸਕਦਾ, ਉਹਨੂੰ ਅਸੀਂ ਗਿਰਾ ਦਿੰਦੇ ਹਾਂ। ਪਰ ਦੇਖੋ ਕਮਾਲ ਦੀ ਗੱਲ, ਜਿਹਦੇ ਚੋਂ ਸਾਡਾ ਸਰੀਰ ਕੁਛ ਨਹੀਂ ਕੱਢ ਸਕਦਾ, ਉਹਦੇ ਚੋਂ ਜਿਹੜੇ ਤੁਹਾਡੇ ਵਨਸਪਤੀ ਹੈ, ਜਿਹੜੇ ਬੂਟੇ ਨੇ, ਉਹ ਸਾਰੀ ਤਾਕਤ ਉਹਦੇ ਚੋਂ ਲੈਂਦੇ ਨੇ ਔਰ ਜੋ ਉਹਦੇ ਚੋਂ ਬਣਾਉਂਦੇ ਨੇ ਉਹ ਅਸੀਂ ਖਾਂਦੇ ਹਾਂ। ਦੇਖੋ ਕਮਾਲ ਦੀ ਚੀਜ਼ ਹੈ, ਜਿਹਦੇ ਚੋਂ ਅਸੀਂ ਕੁਛ ਨਹੀਂ ਕੱਢ ਸਕਦੇ ਉਹਦੇ ਚੋਂ ਉਹ ਸਾਰਾ ਕੁਝ ਬੂਟੇ ਕੱਢ ਲੈਂਦੇ ਨੇ, ਜਿਹੜਾ ਕਿ ਅਸੀਂ ਖਾ ਕੇ ਦੁਬਾਰਾ ਆਪਣਾ ਸਰੀਰ ਬਣਾਉਂਦੇ ਹਾਂ। ਤਾਂ ਕੁਦਰਤ ਕਵਨ ਕਹਾਂ ਵਿਚਾਰ, ਬੜੀ ਜ਼ਬਰਦਸਤ ਜਿਹੜੀ ਚੀਜ਼ ਹੈ ਇਹ। ਤੇ ਜਦੋਂ ਅਸੀਂ ਕੁਛ ਵੀ ਖਾ ਰਹੇ ਹਾਂ ਉਹਦੇ ਚੋਂ ਸਰੀਰ ਸਾਡਾ ਤੱਤ ਕੱਢਦਾ, ਤੋ ਉਹ ਜਿਹੜੇ ਤੱਤ ਨੇ ਉਹ ਲਹੂ ਦੇ ਵਿੱਚ ਘੁਲਦੇ ਨੇ ਔਰ ਸਾਡੇ ਸਰੀਰ ਦੇ ਕੱਲੇ ਕੱਲੇ ਅੰਗ, ਕੱਲੇ ਕੱਲੀ ਸੈੱਲ ਤੱਕ ਪਹੁੰਚਦੇ ਨੇ, ਕੱਲੀ ਕੱਲੀ ਕੋਸ਼ਿਕਾ ਤੱਕ, ਮਤਲਬ ਇੱਕ ਇੱਕ ਛੋਟੀ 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 ਜਿਹਨੂੰ ਅੱਖ ਦੇਖ ਵੀ ਨਹੀਂ ਸਕਦਾ ਉਹਦੇ ਤੱਕ ਉਹ ਪਹੁੰਚਦੇ ਨੇ। ਉਹਦੇ ਨਾਲ ਸਰੀਰ ਸਾਰਾ ਬਣਦਾ ਔਰ ਉਹਦੇ ਨਾਲ ਹੀ ਰੋਜ਼ ਜਿਹੜੇ ਸੈੱਲ ਮਰਦੇ ਨੇ, ਰੋਜ਼ ਨਵੇਂ ਸੈੱਲ ਬਣਦੇ ਨੇ, ਉਹਦੇ ਚੋਂ ਹੀ ਸਾਰੇ ਬਣਦੇ ਨੇ। ਤਾਂ ਇਹ ਜਿਹੜਾ ਫਲੈਸ਼ ਹੈ, ਜਿਹੜੀ ਸਾਡੀ ਚਮੜੀ ਹੈ ਜਾਂ ਜਿਹੜਾ ਸਾਡਾ ਸਰੀਰ ਹੈ, ਇਹ ਇਹਦੀ ਇਹ ਲਹੂ ਤੋਂ ਮਤਲਬ ਲਹੂ ਦੇ ਥਰੂ ਹੀ ਸਾਰਾ ਦਾ ਸਾਰਾ ਜਿਹੜਾ ਇਹ ਰਚਿਆ ਜਾਂਦਾ। ਜਿਹੜਾ ਖਾਣਾ ਅਸੀਂ ਖਾ ਲਿਆ, ਜਦ ਤੱਕ ਉਹਦੇ ਚੋਂ ਤੱਤ ਅਬਜ਼ੌਰਬ ਨਹੀਂ ਹੋਏ, ਤੱਤ ਸਰੀਰ ਨੇ ਕੱਢੇ ਨਹੀਂ ਉਹਦੇ ਚੋਂ, ਉਦੋਂ ਤੱਕ ਉਹ ਸਾਡਾ ਖਾਣਾ ਨਹੀਂ ਹੈ। ਤੋ ਅਸੀਂ ਸਮਝੀਏ ਕਿ ਜਦੋਂ ਅਸੀਂ ਕੋਈ ਚੀਜ਼ ਮੂੰਹ ਦੇ ਵਿੱਚ ਪਾਉਂਦੇ ਹਾਂ, ਉੱਥੋਂ ਹੀ ਉਹਦੀ ਡਾਈਜੈਸ਼ਨ, ਅਬਜ਼ੌਰਪਸ਼ਨ, ਉੱਥੋਂ ਹੀ ਉਹ ਟੁੱਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੂੰ ਤੋੜੂਗਾ ਤਾਂ ਹੀ ਉਹਦੇ ਵਿੱਚੋਂ ਤੱਤ ਜਿਹੜੇ ਨੇ ਉਹ ਨਿਕਲਣਗੇ। ਤੋ ਜਦੋਂ ਹੀ ਅਸੀਂ ਮੂੰਹ ਦੇ ਵਿੱਚ ਕੁਝ ਖਾਣਾ ਪਾਉਂਦੇ ਹਾਂ ਤਾਂ ਸਾਡੇ ਮੂੰਹ ਦੇ ਵਿੱਚੋਂ ਹੀ ਇਹੋ ਜਿਹੇ ਜਿਹਨੂੰ ਅਸੀਂ ਥੁੱਕ ਕਹਿ ਸਕਦੇ ਹਾਂ, ਸਲਾਈਵਾ ਕਹਿ ਸਕਦੇ ਹਾਂ, ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਜਿਹਨੂੰ ਕਹਿੰਦੇ ਟਾਇਲੀਨ। ਜਿਹੜਾ ਟਾਇਲੀਨ ਜਿਹੜਾ ਹੈ, ਹੁਣ ਅੰਗਰੇਜ਼ੀ ਦਾ ਅੱਖਰ ਹੈ ਤਾਂ ਅੰਗਰੇਜ਼ੀ ਹੀ ਇੱਥੇ ਕਹੀਂ ਵਰਤੀ ਜਾ ਸਕਦੀ ਹੈ, ਹੋਰ ਇਹਦਾ ਕੋਈ ਪੰਜਾਬੀ ਦੇ ਵਿੱਚ ਕੋਈ ਅਨੁਵਾਦ ਹੋਇਆ ਨਹੀਂ। ਤਾਂ ਉਹ ਟਾਇਲੀਨ ਜਿਹੜੀ ਹੈ, ਉਹ ਇਹਨੂੰ ਤੋੜਨਾ ਸ਼ੁਰੂ ਕਰਦੀ ਹੈ। ਕਿਹੜੀ ਚੀਜ਼ ਨੂੰ? ਕਾਰਬੋਹਾਈਡਰੇਟਸ ਨੂੰ, ਸ਼ੂਗਰਸ ਨੂੰ। ਜਿੰਨਾ ਤੁਹਾਡਾ ਮਿੱਠਾ ਹੈ, ਮਿੱਠਾ ਮਤਲਬ ਤੁਹਾਡਾ ਕਣਕ ਕੁਣਕ, ਜਿਹੜਾ ਸਟਾਰਚਸ ਨੇ ਜਿਹੜੇ ਸਾਡੇ, ਉਹ ਸਾਰਾ ਇੱਥੋਂ ਹੀ ਟੁੱਟਣਾ ਸ਼ੁਰੂ ਹੋ ਜਾਂਦਾ ਮੂੰਹ ਦੇ ਵਿੱਚੋਂ ਹੀ। ਤੋ ਮਜ਼ੇ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ, ਜਦੋਂ ਬੱਚਾ ਹੁੰਦਾ, ਉਹਦੇ ਦੰਦ ਨਹੀਂ ਹੁੰਦੇ, ਤਾਂ ਪਹਿਲੇ ਜਿਹੜੇ ਦੰਦ ਆਉਂਦੇ ਨੇ ਉਹਨਾਂ ਨੂੰ ਆਪਾਂ ਮਿਲਕ ਟੀਥ ਕਹਿੰਦੇ ਆ, ਦੁੱਧ ਦੇ ਦੰਦ, ਚਾਰ ਦੰਦ ਜਿਹੜੇ ਉਹਦੇ ਆਉਂਦੇ ਨੇ, ਉਦੋਂ ਤੱਕ ਟਾਇਲੀਨ ਸਕ੍ਰੀਸ਼ਨ ਉਹਦੇ ਮੂੰਹ ਦੇ ਵਿੱਚ ਸ਼ੁਰੂ ਨਹੀਂ ਹੁੰਦੀ। ਤਾਂ ਉਹ ਮੂੰਹ ਦੇ ਵਿੱਚ ਜਿਹੜੇ ਤੁਹਾਡੇ ਇਹ ਸ਼ੂਗਰਸ ਨੇ, ਅਨਾਜ ਹੈ, ਮਿੱਠਾ ਹੈ, ਇਹਨੂੰ ਸਾਰੇ ਨੂੰ ਉਹ ਬ੍ਰੇਕ ਡਾਊਨ ਨਹੀਂ ਕਰ ਸਕਦਾ। ਉਹਨੂੰ ਦੁੱਧ ਦੇ ਦੰਦ ਕਿਹਾ ਹੀ ਇਸੇ ਕਰਕੇ ਜਾਂਦਾ ਕਿ ਉਹਨੂੰ ਜਿਹੜੀ ਖੁਰਾਕ ਆਪਣੀ ਮਾਂ ਤੋਂ ਮਿਲਣੀ ਹੈ, ਉਹਦੇ ਵਿੱਚ ਪਰਮਾਤਮਾ ਨੇ ਸਾਰਾ ਕੁਝ ਪਾਇਆ ਜੋ ਉਹਦੇ ਸਰੀਰ ਦੀ ਬਣਤਰ ਵਾਸਤੇ ਜ਼ਰੂਰੀ ਹੈ। ਔਰ ਉਹ ਜੋ ਉਹਦੇ ਉਹਦੀ ਮਾਂ ਉਹਨੂੰ ਦੇ ਸਕਦੀ ਹੈ, ਜਿਹੜਾ ਮਾਂ ਦਾ ਦੁੱਧ ਹੈ, ਉਹਦੇ ਤੋਂ ਵਧੀਆ ਇਸ ਧਰਤੀ ਦੇ ਉੱਤੇ ਵਿਗਿਆਨ ਅਜੇ ਤੱਕ ਕੋਈ ਚੀਜ਼ ਬਣਾ ਨਹੀਂ ਸਕਿਆ ਤੇ ਸ਼ਾਇਦ ਬਣਾਉਣੀ ਅਸੰਭਵ ਹੀ ਕਹਾਂ ਮੈਂ, ਕਿਉਂਕਿ ਉਨੀ ਗਹਿਰਾਈ ਨਾਲ ਉਹਨੂੰ ਸਮਝਣ 'ਚ ਅਜੇ ਪਤਾ ਨਹੀਂ ਕਿੰਨਾ ਸਮਾਂ ਲੱਗੂਗਾ। ਤੋ ਉਹਨੂੰ ਦੁੱਧ ਦੇ ਦੰਦ ਜਦੋਂ ਤੁਹਾਡੇ ਆ ਗਏ, ਮਿਲਕ ਟੀਥ ਜਦ ਤੱਕ ਆ ਰਹੇ ਨੇ, ਉਦੋਂ ਤੱਕ ਬੱਚਾ ਬੱਚੇ ਨੂੰ ਕੋਈ ਵੀ ਜੇ ਅਸੀਂ ਕਾਰਬੋਹਾਈਡਰੇਟ ਦਿੰਦੇ ਹਾਂ, ਕੋਈ ਵੀ ਸ਼ੂਗਰਸ ਦਿੰਦੇ ਹਾਂ, ਤਾਂ ਉਹ ਜਿਹੜੀਆਂ ਨੇ ਉਹ ਅਬਜ਼ੌਰਪਸ਼ਨ ਉਹਦੀ ਨਹੀਂ ਹੁੰਦੀ। ਤੋ ਜਦੋਂ ਅਸੀਂ ਛੋਟੇ ਬੱਚੇ ਨੂੰ ਸ਼ੂਗਰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਨੂੰ ਡਾਈਜੈਸਟ ਨਹੀਂ ਕਰ ਪਾਉਂਦਾ, ਉਹਦਾ ਪੇਟ ਬਲੋਟਿੰਗ ਹੋ ਜੂਗੀ, ਮੋਟਾ ਹੋ ਜੂਗਾ, ਜਾਂ ਤਾਂ ਉਹਦੀ ਕਿਉਂਕਿ ਉਹਦੀ ਡਾਈਜੈਸ਼ਨ ਅਜੇ ਉਹਦੇ ਵਾਸਤੇ ਪ੍ਰਿਪੇਅਰਡ ਹੀ ਹੈ ਨਹੀਂ। ਤੇ ਮੂੰਹ ਦਾ ਸਾਡਾ ਜਿਹੜਾ ਪੀਐਚ ਹੁੰਦਾ, ਜਿਹੜਾ ਮਤਲਬ ਖਾਰਾਪਨ ਤੇ ਤੇਜ਼ਾਬੀਕਰਨ, ਮਤਲਬ ਇਹ ਐਲਕਲਾਈਨ ਹੁੰਦਾ, ਇਹ ਮੂੰਹ ਦੇ ਵਿੱਚ ਖਾਰ ਹੁੰਦੀ ਹੈ, ਐਲਕਲਾਈਨ ਹੁੰਦਾ ਤੁਹਾਡਾ। ਤਾਂ ਜਦੋਂ ਤੁਸੀਂ ਛੋਟੇ ਹੁੰਦੇ ਬੱਚਿਆਂ ਨੂੰ ਆ ਸੈਰਲੈਕ ਜਾਂ ਕੋਈ ਹੋਰ ਜਿਹੜੇ ਇਹਦੇ ਤੋਂ ਕਣਕ ਤੋਂ, ਅਨਾਜ ਤੋਂ ਬਣੀਆਂ ਹੋਈਆਂ ਚੀਜ਼ਾਂ ਜਾਂ ਮਿੱਠੇ ਤੋਂ ਬਣੀ ਹੋਈ ਚੀਜ਼ ਬਚਪਨ ਦੇ ਵਿੱਚ ਹੀ ਦੇ ਦਿੰਦੇ, ਤਾਂ ਉਹਦੀ ਜਿਹੜੀ ਡਾਈਜੈਸ਼ਨ ਹੈ ਸਾਰੀ ਉਦੋਂ ਹੀ ਰੂਇਨ ਰੂਇਨ ਹੋਣੀ, ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਜਿਹੜੀ ਦੁਬਾਰਾ ਠੀਕ ਹੋਣੀ ਬਹੁਤ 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 ਜ਼ਿਆਦਾ ਮੁਸ਼ਕਿਲ ਹੈ ਉਹ।
ਤੋ ਵਿਗਿਆਨਿਕ ਇਹ ਕਹਿੰਦੇ ਕਹਿੰਦੇ ਨੇ ਕਿ ਜੀ ਜੇ ਬੱਚੇ ਨੂੰ ਸ਼ੂਗਰ ਇਨਫ ਗਲੂਕੋਜ਼ ਨਾ ਮਿਲੇ ਛੋਟੇ ਬੱਚਿਆਂ ਨੂੰ, ਮਤਲਬ ਐਡੀਸ਼ਨਲ ਸਪਲੀਮੈਂਟਰੀ ਫੂਡ ਜਿਹੜੇ ਨਾਲ ਨੇ ਉਹ ਨਹੀਂ ਬਣਦੇ ਮਿਲਦੇ, ਤਾਂ ਉਹਨਾਂ ਦੀ ਬ੍ਰੇਨ ਡਿਵੈਲਪਮੈਂਟ ਨਹੀਂ ਹੁੰਦੀ, ਉਹਨਾਂ ਦੀ ਮਸਲ ਡਿਵੈਲਪਮੈਂਟ ਰੁਕ ਜਾਂਦੀ ਹੈ। It's all bullshit. ਇਸ ਤਰ੍ਹਾਂ ਨਹੀਂ ਹੈ। ਜੇ ਇਹ ਹੁੰਦਾ ਤਾਂ ਆਇਨਸਟਾਈਨ, ਗਲੀਲੀਓ, ਜਿਹੜੇ ਪੁਰਾਣੇ ਐਡੇ ਵੱਡੇ ਵੱਡੇ ਬੰਦੇ ਹੋਏ ਨੇ, ਉਹਨਾਂ ਨੂੰ ਦੋ ਤਿੰਨ ਸਾਲ ਤੱਕ ਤਾਂ ਮਾਂ ਦੇ ਦੁੱਧ ਤੋਂ ਸਿਵਾ ਕਦੀ ਕੁਝ ਦਿੱਤਾ ਹੀ ਨਹੀਂ ਸੀ ਜਾਂਦਾ। ਇਹ ਤਾਂ ਹੁਣ ਅਜੋਕੀ ਸਾਇੰਸ ਦੇ ਵਿੱਚ ਆਪਾਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ ਇਹ ਵੀ ਇਹਦੇ ਜਿਹੜੇ ਸਪਲੀਮੈਂਟਰੀ ਫੂਡਸ ਨੇ ਉਹ ਬਹੁਤ ਜ਼ਿਆਦਾ ਜ਼ਰੂਰੀ ਨੇ। ਇਸ ਤਰ੍ਹਾਂ ਹੈ ਨਹੀਂ। ਤੇ ਜਦੋਂ ਤੁਹਾਡੀ ਡਾਈਜੈਸ਼ਨ ਰੂਇਨ ਹੋਣੀ ਸ਼ੁਰੂ ਹੋ ਗਈ, ਉਦੋਂ ਉਦੋਂ ਇਹਦੀ ਰਿਪੇਅਰ ਕਰਨੀ ਜਿਹੜੀ ਆ ਉਹ ਮੁਸ਼ਕਲ ਹੋ ਜਾਂਦੀ ਹੈ। ਪਰ ਬੱਚਾ ਜਿਹੜਾ ਉਹ ਵੱਡਿਆਂ ਨੂੰ ਆਬਜ਼ਰਵ ਕਰਦਾ, ਦੇਖਦਾ ਵੀ ਵੱਡੇ ਕੀ ਕਰਦੇ ਆ, ਤਾਂ ਜਦੋਂ ਅਸੀਂ ਕੁਝ ਖਾ ਰਹੇ ਹੁੰਦੇ ਆ ਤਾਂ ਉਹਨੂੰ ਵੀ ਹੁੰਦਾ ਵੀ ਮੈਂ ਵੀ ਕਿਸੇ ਚੀਜ਼ ਨੂੰ ਦੰਦ ਮਾਰਾਂ। ਉਸ ਉਮਰ ਦੇ ਵਿੱਚ ਜਦੋਂ ਤੱਕ ਉਹਦੇ ਦੰਦ, ਚਾਰੋਂ ਦੰਦ ਨੇ ਅਜੇ, ਜਿਹੜੇ ਪਿਛਲੇ ਦੰਦ ਹਾਲੇ ਮੋਲਰਸ ਹਾਲੇ ਨਹੀਂ ਆਏ, ਉਦੋਂ ਤੱਕ ਅਸੀਂ ਉਹਨੂੰ ਕੋਈ ਵੀ ਸਬਜ਼ੀ ਜਾਂ ਫਰੂਟ ਦੇ ਸਕਦੇ ਹਾਂ ਚੂਸਣ ਵਾਸਤੇ। ਜਿਵੇਂ ਖੀਰਾ, ਉਹਨੂੰ ਜੇ ਤੁਸੀਂ ਦੇਖੋਗੇ, ਉਹਨੂੰ ਦਓਗੇ ਤਾਂ ਉਹਨੂੰ ਸੱਕ ਕਰੂਗਾ, ਉਹ ਉਹਨੂੰ ਚੂਸੂਗਾ। ਉਹ ਉਹ ਜਿਹੜੇ ਜੂਸਸ ਨੇ ਉਹੀ ਉਹਨੂੰ ਦੇਣੇ ਚਾਹੀਦੇ ਆ, ਇਸ ਤੋਂ ਵੱਧ ਕੁਝ ਨਹੀਂ ਦੇਣਾ ਚਾਹੀਦਾ ਜਿੰਨੀ ਦੇਰ ਤੱਕ ਉਹਦੇ ਜਿਹੜੇ ਮਿਲਕ ਟੀਥ ਨੇ ਉਹ ਉਹਦੇ ਹੈਗੇ ਨੇ। ਉਸ ਤੋਂ ਬਾਅਦ ਮੋਲਰਸ ਆਣੇ ਸ਼ੁਰੂ ਹੁੰਦੇ ਨੇ, ਪਿਛਲੇ ਦੰਦ ਆਣੇ ਸ਼ੁਰੂ ਹੁੰਦੇ ਨੇ। ਜਦੋਂ ਮੋਲਰਸ ਉਹ ਬੱਚੇ ਦੇ ਆ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਇੱਕ ਹੋਰ ਐਂਜ਼ਾਈਮ ਜਿਹੜਾ ਮੂੰਹ ਦੇ ਵਿੱਚ ਸਕਰੀਟ ਹੁੰਦਾ, ਜਿਹੜਾ ਫੈਟਸ ਨੂੰ ਤੋੜਦਾ, ਸੈਚੂਰੇਟਡ ਫੈਟਸ ਨੂੰ ਤੋੜਦਾ, ਮਤਲਬ ਮੀਡੀਅਮ ਐਂਡ ਲੌਂਗ ਚੇਨ ਜਿਹੜੇ ਫੈਟੀ ਐਸਿਡਸ ਨੇ, ਜਿਵੇਂ ਨਾਰੀਅਲ ਦੇ ਵਿੱਚ ਤੁਹਾਡਾ ਫੈਟੀ ਐਸਿਡ ਹੁੰਦਾ, ਉਹਨੂੰ ਤੋੜਨ ਵਾਸਤੇ ਜਿਹੜਾ ਉਹ ਲਾਈਪੇਜ਼ ਹੈ, ਉਦੋਂ ਸਕਰੀਸ਼ਨ ਉਹਦੀ ਸ਼ੁਰੂ ਹੁੰਦੀ ਹੈ। ਤੇ ਜਦੋਂ ਉਹ ਉਹਦੀ ਸਕਰੀਸ਼ਨ ਜਦੋਂ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਅਸੀਂ ਉਹਨੂੰ ਜਿਹੜਾ ਕੋਈ ਹੈਗਾ ਫੈਟਸ, ਮਤਲਬ ਜਿਹੜਾ ਤੇਲ ਦਾ ਸੇਵਨ ਤੁਸੀਂ ਕਹਿ ਸਕਦੇ ਹੋ ਉਹਦਾ, ਤੇ ਕਾਰਬੋਹਾਈਡਰੇਟਸ ਦਾ ਸੇਵਨ ਜਿਹੜਾ ਉਹ ਕਰਾ ਸਕਦੇ ਹਾਂ। ਤੋ ਜਦ ਤੱਕ ਉਹ ਤੁਹਾਡਾ ਸਕਰੀਸ਼ਨਸ ਮੂੰਹ ਦੇ ਵਿੱਚ ਸ਼ੁਰੂ ਨਹੀਂ ਹੋਈਆਂ, ਉਦੋਂ ਤੱਕ ਬੱਚੇ ਨੂੰ ਮਾਂ ਦੇ ਦੁੱਧ ਤੋਂ ਸਿਵਾਏ ਜਾਂ ਸਬਜ਼ੀ ਜਾਂ ਫਲ ਤੋਂ ਬਗੈਰ ਜੇ ਕੁਝ ਵੀ ਤੁਸੀਂ ਦਿੱਤਾ ਤਾਂ ਗੜਬੜ ਹੋ ਜੂਗੀ ਆਉਣ ਵਾਲੇ ਟਾਈਮ ਦੇ ਵਿੱਚ। ਕਿਵੇਂ ਹੋਊਗੀ, ਉਹਦੀ ਵੀ ਆਪਾਂ ਚਰਚਾ ਅੱਗੇ ਕਰਦੇ ਹਾਂ। ਜਿਹੜਾ ਸਾਡਾ ਮੂੰਹ ਹੈ, ਇਹਦੇ ਵਿੱਚ ਦੰਦ ਨੇ, ਐਕਸਪੋਜ਼ਡ ਹੱਡੀਆਂ, ਇਹ ਹੱਡੀਆਂ ਨੇ ਜਿਹੜੀਆਂ ਸਾਡੇ ਅੰਦਰ ਹੋਰ ਕਿਤੇ ਨਹੀਂ ਹੈਗੀਆਂ, ਸਿਰਫ ਮੂੰਹ ਦੇ ਵਿੱਚ ਹੀ ਨੇ ਇਹ।
ਇਹ ਇਸ ਕਰਕੇ ਬਣਾਈਆਂ ਗਈਆਂ ਕਿ ਜਿਹੜਾ ਖਾਣਾ ਅਸੀਂ ਖਾਣਾ, ਉਹਨੂੰ ਚਬਾ ਚਬਾ ਕੇ ਖਾਣਾ। ਮੈਨੂੰ ਪਤਾ ਹਰ ਬੰਦਾ ਇਹੀ ਗੱਲ ਕਰਦਾ, ਬਟ ਕਿਉਂ ਖਾਣਾ? ਕਿਉਂਕਿ ਅੰਦਰ ਜਾ ਕੇ ਉਹਨੂੰ ਚਬਾਣਾ ਜਿਹੜਾ ਉਹ ਉਹ ਨੈਕਸਟ ਟੂ ਇੰਪੋਸੀਬਲ ਹੈ। ਮੂੰਹ ਦੇ ਵਿੱਚ ਹੀ ਉਹਨੂੰ ਜਦੋਂ ਚਬਾਨੇ ਆ ਅਸੀਂ, ਤੇ ਉਹਦੇ ਵਿੱਚ ਸਲਾਈਵਾ ਜਿਹੜੀ ਥੁੱਕ ਹੈ ਤੁਹਾਡੀ ਰਲਦੀ ਹੈ, ਉਹਦੇ ਵਿੱਚ ਬਹੁਤ ਤਰ੍ਹਾਂ ਦੇ ਐਂਜ਼ਾਈਮ ਨੇ ਜਿਹੜੇ ਖਾਣੇ ਨੂੰ ਤੋੜਨਾ ਸ਼ੁਰੂ ਕਰਦੇ ਨੇ, ਜਿਹਦੇ ਕਰਕੇ ਉਹਦੇ ਚੋਂ ਅੱਗੇ ਜਾ ਕੇ ਤੱਤ ਨਿਕਲਣਗੇ। ਤੋ ਜਦੋਂ ਅਸੀਂ ਖਾਣਾ ਖਾਂਦੇ ਹਾਂ, ਉਹਨੂੰ ਇੰਜੋਏ ਕਰਕੇ ਖਾਈਏ, ਆਰਾਮ ਨਾਲ ਉਹਦਾ ਮਜ਼ਾ ਲੈ ਲੈ ਕੇ ਉਹਨੂੰ ਚਬਾ ਚਬਾ ਕੇ ਅਸੀਂ ਖਾਈਏ, ਕਿਉਂਕਿ ਜਦੋਂ ਅਸੀਂ ਉਹਨੂੰ ਤੋੜਦੇ ਹਾਂ, ਜਦੋਂ ਅਸੀਂ ਖਾਂਦੇ ਹਾਂ, ਉਹਦਾ ਸਵਾਦ ਜਿਹੜਾ ਉਹ ਸਿਗਨਲ ਭੇਜਦਾ ਬ੍ਰੇਨ ਨੂੰ ਅੱਗੇ, ਦਿਮਾਗ ਨੂੰ, ਕਿ ਕੀ ਆ ਰਿਹਾ ਅੱਗੇ ਡਾਈਜੈਸ਼ਨ ਵਾਸਤੇ। ਉਹ ਪਹਿਲਾਂ ਹੀ ਪਹੁੰਚਦਾ ਥੱਲੇ ਸਿਗਨਲ ਤੁਹਾਡਾ, ਤੇ ਉਹ ਸਿਗਨਲ ਦੇ ਮੁਤਾਬਕ ਅੰਦਰ ਜਿਹੜੇ ਨੇ ਤੁਹਾਡੇ ਜੂਸਸ ਨੇ ਉਹ ਸਕਰੀਟ ਹੁੰਦੇ ਨੇ। ਬਾਡੀ ਤਿਆਰ ਕਰਦੀ ਹੈ ਸਾਡੇ ਸਰੀਰ ਨੂੰ ਉਹ ਸਾਰੀ ਚੀਜ਼ ਨੂੰ ਪਚਾਉਣ ਵਾਸਤੇ। ਆਹ ਤੁਹਾਨੂੰ ਦੱਸਿਆ ਮੂੰਹ ਦੇ ਵਿੱਚ ਐਲਕਲਾਈਨ ਹੁੰਦਾ, ਖਾਰਾ ਹੁੰਦਾ, ਲੇਕਿਨ ਇਸ ਤੋਂ ਬਾਅਦ ਜਦੋਂ ਥੱਲੇ ਤੁਹਾਡੇ ਸਟਮਕ ਦੇ ਵਿੱਚ ਚਲਾ ਗਿਆ, ਪੇਟ ਦੇ ਵਿੱਚ ਚਲਾ ਗਿਆ, ਉੱਥੇ ਤੇਜ਼ਾਬ ਹੁੰਦਾ। ਇੰਨਾ ਜ਼ਿਆਦਾ ਤੇਜ਼ਾਬ ਹੁੰਦਾ ਸਟਮਕ ਦੇ ਅੰਦਰ ਕਿ ਜੇ ਉਹ ਤੁਹਾਡੇ ਹੱਥ ਦੇ ਉੱਤੇ ਗਿਰ ਜੇ, ਤੁਹਾਡੀ ਸਕਿਨ ਨੂੰ ਸਾੜ ਦੂਗਾ। ਇੰਨਾ ਜ਼ਬਰਦਸਤ ਤੇਜ਼ਾਬ ਹੁੰਦਾ। ਇਹ ਤੇਜ਼ਾਬ ਚੰਗਾ ਹੈ, ਜ਼ਰੂਰ ਜ਼ਰੂਰਤ ਹੈ ਇਹਦਾ ਹੋਣ ਦਾ, ਕਿਉਂਕਿ ਜੇ ਤੇਜ਼ਾਬ ਤੁਹਾਡੇ ਸਰੀਰ ਦੇ ਵਿੱਚ ਘੱਟ ਬਣਨਾ ਸ਼ੁਰੂ ਹੋ ਗਿਆ ਤਾਂ ਤੁਹਾਡਾ ਖਾਣਾ ਜਿਹੜਾ ਉਹ ਪਚੂਗਾ ਹੀ ਨਹੀਂ। ਇਹ ਤੇਜ਼ਾਬ ਹੀ ਉਹਨੂੰ ਤੋੜਦਾ ਹੈ, ਉਹ ਟੁੱਟਣ ਤੋਂ ਬਾਅਦ ਇਹਦੇ ਚੋਂ ਤੱਤ ਨਿਕਲਦੇ ਨੇ। ਤੇ ਤੇਜ਼ਾਬ ਜਿਹੜਾ ਉੱਪਰ ਨੂੰ ਆ ਜਾਂਦਾ, ਅੰਦਰ ਤੁਹਾਡਾ ਆ ਗਿਆ, ਤਾਂ ਤੁਸੀਂ ਉਹਦਾ ਉਹਦਾ ਜਿਹੜਾ ਕਾਰਨ ਇਹ ਨਹੀਂ ਹੈ ਕਿ ਤੇਜ਼ਾਬ ਵੱਧ ਬਣ ਰਿਹਾ, ਉਹਦਾ ਕਾਰਨ ਇਹ ਹੈ ਕਿ ਇੱਥੇ ਇੱਕ ਵਾਲ ਹੁੰਦਾ, ਠੀਕ ਹੈ, ਉਹ ਜਿਹੜਾ ਵਾਲ ਉਹਦੀ ਖਰਾਬੀ ਹੋ ਗਈ। ਤੋ ਜਦੋਂ ਉਹ ਤੁਹਾਡੇ ਉੱਪਰ ਆਣਾ ਸ਼ੁਰੂ ਹੋ ਗਿਆ ਤੇਜ਼ਾਬ, ਠੀਕ ਹੈ, ਉਹਨੂੰ ਕਾਰਡੀਅਕ ਸਪ੍ਰਿੰਟਰ ਕਹਿੰਦੇ ਨੇ। ਕਾਰਡੀਅਕ ਤਾਂ ਕਹਿੰਦੇ ਕਿਉਂਕਿ heart ਦੇ ਨੇੜੇ ਹੁੰਦਾ, ਠੀਕ ਹੈ। ਜਦੋਂ ਉਹ ਉਹ ਗੜਬੜ ਹੋ ਗਿਆ ਤੁਹਾਡਾ, ਤਾਂ ਉੱਪਰਲੇ ਪਾਸੇ ਤੇਜ਼ਾਬ ਜਿਹੜਾ ਉਹ ਬੈਕ ਮਾਰਨ ਲੱਗ ਗਿਆ। ਜਦੋਂ ਉੱਪਰ ਆਣਾ ਸ਼ੁਰੂ ਹੋ ਗਿਆ ਤੁਹਾਡੇ, ਤਾਂ ਉਹ ਤੁਹਾਡੇ ਅੰਦਰ ਅਲਸਰਸ ਉਹਨੂੰ ਸਾੜਦਾ, ਜਿਹੜੀ ਤੁਹਾਡੀ ਐਸੋਫੇਗਸ ਹੈ ਉਹਨੂੰ ਸਾੜਦਾ ਉਹ, ਔਰ ਉੱਥੇ ਅਲਸਰਸ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ, ਔਰ ਉਹ ਅਲਸਰਸ ਜਿਹੜੇ ਨੇ ਅੱਗੇ ਜਾ ਕੇ ਉਹ ਕੈਂਸਰ ਦਾ ਰੂਪ ਵੀ ਧਾਰਨ ਕਰ ਸਕਦੇ ਨੇ। ਜੇ ਤੁਹਾਡਾ ਤੇਜ਼ਾਬ ਘੱਟ ਬਣਦਾ, ਘੱਟ ਬਣਨ ਲੱਗ ਗਿਆ, ਤਾਂ ਜਿਹੜਾ ਖਾਣਾ ਹੈ, ਜਿਹੜੇ ਤੁਹਾਡੇ ਪ੍ਰੋਟੀਨਸ ਨੇ, ਉਹ ਸਿੰਥੇਸਾਈਜ਼ ਨਹੀਂ ਹੋਣਗੇ, ਟੁੱਟਣਗੇ ਹੀ ਨਹੀਂ ਉਹ। ਤੇ ਜੇ ਬਿਨਾਂ ਪ੍ਰੋਸੈਸਡ ਖਾਣਾ ਅੱਗੇ ਨਿਕਲ ਗਿਆ, ਥੱਲੇ ਵੀ ਇੱਕ ਵਾਲ ਹੈ, ਉਹਦੇ ਤੋਂ ਅੱਗੇ ਨਿਕਲ ਗਿਆ ਆਂਤੜੀਆਂ 'ਚ ਜਿੱਥੇ ਅਬਜ਼ੌਰਪਸ਼ਨ ਹੋਣੀ ਹੈ, ਉੱਥੇ ਪ੍ਰੋਪਰ ਉਹਦੇ 'ਚ ਤੇਜ਼ਾਬ ਹੈ ਨਹੀਂ, ਉਹ ਪ੍ਰੋਪਰ ਮਤਲਬ ਉਹ ਘੁਲਿਆ ਨਹੀਂ ਹੋਇਆ ਉੱਥੇ ਤੁਹਾਡੇ, ਤਾਂ ਉਹ ਪ੍ਰੋਟੀਨਸ ਅੱਗੇ ਜਾ ਕੇ ਆਂਤੜੀਆਂ ਦੇ ਵਿੱਚ ਜਿਹੜਾ ਤੁਹਾਡਾ ਇਰੀਟੇਬਲ ਬਾਉਲ ਸਿੰਡਰੋਮ ਕ੍ਰੀਏਟ ਕਰ ਕਰ ਸਕਦੀਆਂ ਨੇ, ਤੇ ਤੁਹਾਡਾ ਉੱਥੇ ਅਲਸਰਸ ਕਰਕੇ ਉੱਥੇ ਵੀ ਕੈਂਸਰ ਦਾ ਕਾਰਨ ਬਣਦੇ ਨੇ। ਤਾਂ ਬਚਪਨ ਦੇ ਵਿੱਚ ਜੇ ਤੁਹਾਡੀ ਇਹ ਸਾਰੀ ਜਿਹੜੀ ਡਾਈਜੈਸ਼ਨ ਹੈ ਉਹਨੂੰ ਖਰਾਬ ਕਰ ਲਿਆ ਹੋਇਆ ਗਲਤ ਖਾਣਾ ਖਿਲਾ ਕੇ, ਜਿਹੜੇ ਸਪਲੀਮੈਂਟਸ ਆਪਾਂ ਦਿੰਦੇ ਆ ਉਹਦੇ ਵਿੱਚ, ਤਾਂ ਇਹ ਸਾਰੀ ਜ਼ਿੰਦਗੀ ਅੱਗੇ ਆ ਕੇ ਕਿਸ ਤਰ੍ਹਾਂ ਦਾ ਰੋਗ ਦਾ ਰੂਪ ਧਾਰਨ ਕਰੂਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਜਿੰਨੀ ਦੇਰ ਛੋਟੇ ਬੱਚੇ ਨੇ, ਉਨੀ ਦੇਰ ਮਾਂ ਦੀ ਖੁਰਾਕ ਦੇ ਉੱਤੇ ਧਿਆਨ ਕਰਨਾ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਉਹਦੇ ਤੋਂ ਹੀ ਬੱਚੇ ਨੂੰ ਸਾਰੇ ਖਾਣੇ ਦੀ ਪੂਰਤੀ ਹੋਣੀ ਹੈ। ਤਾਂ ਜਿਵੇਂ ਜਿਵੇਂ ਵੱਡਾ ਹੋਊਗਾ, ਉਵੇਂ ਉਵੇਂ ਉਹਦੇ ਖਾਣੇ ਦਾ ਧਿਆਨ ਵੀ ਸਾਨੂੰ ਨਾਲ ਨਾਲ ਰੱਖਣਾ ਚਾਹੀ ਮਤਲਬ ਚਾਹੀਦਾ ਔਰ ਸਾਨੂੰ ਇਹ ਪੈਣਾ। ਅਦਰਵਾਈਜ਼ ਜਿਵੇਂ ਹੁਣ ਜਿੰਨੀ ਯੰਗ ਜਨਰੇਸ਼ਨ ਆ ਰਹੀ ਹੈ, ਉਹ ਜ਼ਿਆਦਾ ਪ੍ਰੋਨ ਹੈ diseases ਨੂੰ, ਜ਼ਿਆਦਾ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਹੁਣ ਆਪਾਂ ਜਦੋਂ ਤੇਜ਼ਾਬ ਦੀ ਗੱਲ ਕਰੀਏ ਇੱਥੇ, ਤੇ ਜਦੋਂ ਅਸੀਂ ਖਾਣਾ ਖਾ ਰਹੇ ਹਾਂ, ਉਦੋਂ ਜੇ ਅਸੀਂ ਪਾਣੀ ਪੀਣੇ ਨਾਲ, ਤਾਂ ਉਹ ਤੇਜ਼ਾਬ ਵੀ ਤੇਜ਼ਾਬ ਨੂੰ ਉਹਨੂੰ ਘੱਟ ਕਰਦਾ ਉਹਨੂੰ। ਇਸੇ ਕਰਕੇ ਕਹਿੰਦੇ ਨੇ ਵੀ ਖਾਣੇ ਦੇ ਨਾਲ ਪਾਣੀ ਨਹੀਂ ਪੀਣਾ, ਕਿਉਂਕਿ ਅੰਦਰ ਜਿਹੜਾ ਤੁਹਾਡਾ ਮਿਕਸ ਹੋ ਰਿਹਾ, ਜਿਸ ਵੇਲੇ ਖਾਣਾ ਪਚ ਰਿਹਾ, ਉਸ ਵੇਲੇ ਜਦੋਂ ਪਾਣੀ ਉਹਦੇ ਵਿੱਚ ਮਿਕਸ ਹੋ ਗਿਆ, ਤਾਂ ਉਹ ਆਬਵੀਅਸਲੀ ਜਿਹੜਾ ਉਹਦਾ ਤੇਜ਼ਾਬੀਕਰਨ ਹੈ ਉਹ ਘਟੂਗਾ। ਐਚ ਸੀ ਐਲ ਹੁੰਦਾ ਹਾਈਡਰੋਕਲੋਰਿਕ ਐਸਿਡ, ਔਰ ਇਹ ਪੈਪਸਿਨ ਬਣਾਉਂਦਾ ਨਾਲ ਇੱਕ ਹੋਰ ਐਂਜ਼ਾਈਮ ਰਲ ਕੇ, ਤੇ ਇਹ ਇਹਦੇ ਨਾਲ ਹੀ ਜਿਹੜੀਆਂ ਸਾਡੀਆਂ ਪ੍ਰੋਟੀਨਸ ਨੇ ਇਹ ਬ੍ਰੇਕਡਾਊਨ ਹੁੰਦੀਆਂ ਨੇ। ਤੋ ਖੁਰਾਕ ਬਚਪਨ ਦੇ ਵਿੱਚ ਜਿਹੜੀ ਅਸੀਂ ਲੈਣੀ ਹੈ, ਉਹ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਤੇ ਰਹੀ ਦੂਸਰੀ ਗੱਲ ਕਿ ਜਿਹੜਾ ਖਾਣਾ ਹੈ, ਇਹਨੂੰ ਵਾਰੀ-ਵਾਰੀ ਨਹੀਂ ਅਸੀਂ ਖਾਣਾ। ਜੇ ਅਸੀਂ ਵਾਰੀ-ਵਾਰੀ ਖਾਣਾ ਖਾਂਦੇ ਹਾਂ, ਕਿਉਂਕਿ ਜਿਵੇਂ ਅੱਗੇ ਵੀ ਮੈਂ ਕਈ ਵਾਰੀ ਚਰਚਾ ਕਰੀ ਕਿ ਤਿੰਨ ਤੋਂ ਚਾਰ ਘੰਟੇ ਇਹਨੂੰ ਡਾਈਜੈਸ਼ਨ ਮਤਲਬ ਲੱਗ ਜਾਂਦੀ ਹੈ, ਘੰਟਾ ਉਹਨੂੰ ਰੈਸਟ ਵਾਸਤੇ ਚਾਹੀਦਾ, ਤਾਂ ਪੰਜ ਘੰਟੇ ਦਾ ਤਾਂ ਡਾਈਜੈਸ਼ਨ ਪ੍ਰੋਸੈਸ ਹੈ ਹੀ ਹੈ ਸਾਡਾ। ਤਾਂ ਜੇ ਲਗਾਤਾਰ ਅਸੀਂ ਖਾਣਾ ਖਾਈ ਜਾਂਦੇ ਹਾਂ, ਲਗਾਤਾਰ ਖਾਣਾ ਖਾਈ ਜਾਂਦੇ ਹਾਂ, ਤਾਂ ਬਾਰ-ਬਾਰ ਉਹ ਜਿਹੜਾ ਤੁਹਾਡਾ ਪ੍ਰੋਸੈਸ ਹੈ ਉਹ ਚਾਲੂ ਹੁੰਦਾ ਰਹਿੰਦਾ, ਉਹ ਬਾਰ-ਬਾਰ ਚਾਲੂ ਹੁੰਦਾ ਰਹਿੰਦਾ। ਇੱਕ ਤਾਂ ਤੁਹਾਡੇ ਆਰਗਨਸ ਥੱਕ ਜਾਣਗੇ, ਹਾਰਨਗੇ ਛੇਤੀ, ਪਲੱਸ ਅੰਦਰ ਸਾਰੀ ਡਾਈਜੈਸ਼ਨ ਜਿਹੜੀ ਹੈ ਸਾਡੀ ਉਹ ਟੋਟਲ ਜਿਹੜੀ ਹੈ ਉਹ ਖਰਾਬ ਹੋ ਜਾਊਗੀ। ਜਿਹੜਾ ਸਾਡੇ ਪੇਟ ਦੇ ਅੰਦਰ ਤੇਜ਼ਾਬ ਪੈਦਾ ਹੁੰਦਾ, ਉਹਦੇ ਹੋਰ ਵੀ ਬੈਨੀਫਿਟ ਨੇ। ਜਿਹੜੇ ਪੈਥੋਜਨਸ ਨੇ, ਜਿਹੜੇ ਮਾੜੇ ਬੈਕਟੀਰੀਆ ਖਾਣੇ ਦੇ ਵਿੱਚ ਜੋ ਵੀ ਰਲਿਆ, ਉਹਨਾਂ ਨੂੰ ਵੀ ਮਾਰਦਾ, ਉਹਨਾਂ ਨੂੰ ਵੀ ਸਾੜਦਾ। ਪ੍ਰੋਬਾਇਓਟਿਕਸ ਦੀ ਗੱਲ ਹੁੰਦੀ ਹੈ, ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੀ ਚਰਚਾ ਕਰਾਂਗੇ। ਜਿਹੜੇ ਪ੍ਰੋਬਾਇਓਟਿਕਸ ਨੇ, ਮਤਲਬ ਸਾਡੇ ਅੰਦਰ ਆਂਤੜੀਆਂ ਦੇ ਵਿੱਚ ਜੀਵਾਣੂ ਨੇ ਛੋਟੇ ਛੋਟੇ ਛੋਟੇ, ਜਿਹੜੇ ਜਿੰਨੇ ਸਾਡੇ ਸਰੀਰ ਦੇ ਸੈੱਲ ਨੇ ਉਸ ਤੋਂ ਨੌ ਗੁਣਾ ਜ਼ਿਆਦਾ ਨੇ ਉਹ। ਉਹ ਸਾਡੇ ਸਾਰੇ ਸਰੀਰ ਨੂੰ ਇੱਕ ਤਰ੍ਹਾਂ ਨਾਲ ਉਹ ਚਲਾਉਂਦੇ ਨੇ। ਸਾਡੀ ਸੋਚ ਨੂੰ, ਅਸੀਂ ਖੁਸ਼ ਰਹਾਂਗੇ ਜਾਂ ਉਦਾਸ ਰਹਾਂਗੇ, ਸਾਡਾ ਸਰੀਰ ਕਿਵੇਂ ਚੱਲੂਗਾ, ਗੱਟ ਬਾਇਓਮ ਜਿਹੜਾ ਉਹਦਾ ਬਹੁਤ ਵੱਡਾ ਰੋਲ ਹੈ। ਔਰ ਬਹੁਤ ਸਾਰੀ ਚਰਚਾ ਚਾਰ ਚੁਫੇਰੇ ਇਹ ਹੁੰਦੀ ਹੈ ਕਿ ਤੁਸੀਂ ਪ੍ਰੀ ਪ੍ਰੋਬਾਇਓਟਿਕਸ ਖਾਓ। ਪ੍ਰੋਬਾਇਓਟਿਕਸ ਮਤਲਬ ਉਹ ਜੀਵਾਣੂਆਂ ਨੂੰ ਖਾਓ ਤੁਸੀਂ, ਉਹਦੇ ਨਾਲ ਉਹਦੀ ਗਿਣਤੀ ਵਧੂਗੀ। ਜਿਵੇਂ ਦਹੀਂ ਦੇ ਵਿੱਚ ਫਰਮੈਂਟਡ ਫੂਡਸ ਜਿਹੜੇ ਹੁੰਦੇ ਨੇ, ਖਮੀਰੇ ਜਿਹੜੇ ਖਾਣੇ ਨੇ, ਉਹਨਾਂ ਦੇ ਵਿੱਚ ਇਹ ਹੁੰਦੇ ਨੇ ਤੇ ਉਹ ਸਾਨੂੰ ਖਾਣੇ ਚਾਹੀਦੇ ਨੇ, ਹਨਾ।
ਦਹੀਂ ਦੇ ਵਿੱਚ ਹੋ ਗਏ, ਉਹ ਅਚਾਰ ਦੇ ਵਿੱਚ ਹੋ ਗਏ, ਜਿਹੜੀ ਵੀ ਚੀਜ਼ ਨੂੰ ਕਾਂਜੀ ਦੇ ਵਿੱਚ ਹੋ ਗਏ, ਸਾਰੇ ਪ੍ਰੋਬਾਇਓਟਿਕਸ ਨੇ। ਪਰ ਇੱਥੇ ਇੱਕ ਬਹੁਤ ਵੱਡਾ ਭੁਲੇਖਾ, ਜਦੋਂ ਅਸੀਂ ਪ੍ਰੋਬਾਇਓਟਿਕਸ ਖਾਂਦੇ ਆ ਤਾਂ ਪ੍ਰੋਬਾਇਓਟਿਕਸ ਉਹ ਤੇਜ਼ਾਬ ਦੇ ਵਿੱਚ ਮਰ ਜਾਂਦੇ ਨੇ, ਨੜਿਨਵੇਂ ਪਰਸੈਂਟ ਤਾਂ ਉੱਥੇ ਹੀ ਖਤਮ ਹੋ ਜਾਂਦੇ ਨੇ, ਉਹ ਅੱਗੇ ਜਾਂਦੇ ਹੀ ਨਹੀਂ। ਉਹ ਜੇ ਅੱਗੇ ਜਾਂਦੇ ਵੀ ਨੇ ਆਂਤੜੀਆਂ ਦੇ ਵਿੱਚ, ਤਾਂ ਆਂਤੜੀਆਂ ਦੇ ਵਿੱਚ ਜਿਹੜੇ ਪੁਰਾਣੇ ਪ੍ਰੋਬਾਇਓਟਿਕਸ ਬੈਠੇ ਨੇ, ਜਿਹੜੇ ਸਾਡੇ ਮਾਂ ਤੋਂ ਸਾਨੂੰ ਮਿਲੇ ਸੀਗੇ, ਉਹ ਉਹਨਾਂ ਨੂੰ ਛੇਤੀ ਛੇਤੀ ਮਤਲਬ ਪਨਪਨ ਨਹੀਂ ਦਿੰਦੇ ਹੈਗੇ। ਤੋ ਅੰਦਰਲਾ ਗੱਟ ਬਾਇਓਮ ਨੂੰ ਜੇ ਇੰਪਰੂਵ ਕਰਨਾ ਤਾਂ ਜਿਹੜੇ ਉਹ ਜੀਵਾਣੂ ਨੇ ਅੰਦਰ ਹੈਗੇ ਨੇ, ਉਹਨਾਂ ਦੀ ਖੁਰਾਕ ਤੇ ਸਾਨੂੰ ਧਿਆਨ ਰੱਖਣਾ ਪਊਗਾ। ਉਹਨਾਂ ਨੂੰ ਕੀ ਖਿਲਾਣਾ? ਉਹਨਾਂ ਨੂੰ ਖਿਲਾਣਾ ਫਾਈਬਰ। ਫਾਈਬਰ ਜਿਹੜਾ ਉਹ ਆਂਦਾ ਹੀ ਸਬਜ਼ੀਆਂ ਤੋਂ ਹੈ ਸਾਰਾ ਦਾ ਸਾਰਾ, ਬਨਸਪਤੀ ਤੋਂ ਆਂਦਾ ਸਾਰਾ ਦਾ ਸਾਰਾ। ਤੋ ਇੱਕ ਤਰ੍ਹਾਂ ਦੀ ਬਨਸਪਤੀ ਨਹੀਂ ਖਾਣੀ, ਅਲੱਗ-ਅਲੱਗ ਤਰ੍ਹਾਂ ਦੀ ਬਨਸਪਤੀਆਂ ਖਾਣੀਆਂ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਮਾਈਕਰੋਬਸ ਨੇ। ਜੇ ਉਹ ਮਾਈਕਰੋਬਸ ਅੰਦਰਲੇ ਸਾਡੇ ਜਿਹੜੇ ਨੇ ਉਹ ਘਟ ਗਏ, ਉਹ ਮਰ ਗਏ, ਉਹ ਇਮਿਊਨਿਟੀ ਸਾਡੀ ਰੋਗ ਪ੍ਰਤੀਰੋਧਕ ਸ਼ਕਤੀ ਸਾਰੀ ਉਹਦੇ ਤੋਂ, ਰਿਪੇਅਰ ਦੀ ਸਾਰੀ ਸ਼ਕਤੀ ਉੱਥੋਂ ਆਉਂਦੀ ਹੈ। ਜੇ ਉਹ ਘਟ ਗਏ, ਉਹ ਮਰ ਗਏ, ਤਾਂ ਸਾਡੀ ਇਮਿਊਨਿਟੀ ਘਟੂਗੀ। ਜੇ ਸਾਡੀ ਇਮਿਊਨਿਟੀ ਘਟ ਗਈ ਤਾਂ ਹਰ ਬਿਮਾਰੀ ਉੱਥੋਂ ਆ ਜਾਣੀ ਹੈ। ਜਦ ਅਸੀਂ ਕਿਸੇ ਬਿਮਾਰੀ ਨਾਲ ਲੜਨ ਵਾਸਤੇ ਸਕਸ਼ਮ ਹੀ ਨਹੀਂ ਰਹੇ ਤਾਂ ਆਬਵੀਅਸਲੀ ਗੜਬੜ ਹੋ ਜੂਗੀ। ਤਾਂ ਜਿਹੜਾ ਨਾਨ ਵੈਜ ਹੈ ਉਹਦੇ ਵਿੱਚ ਕੋਈ ਜ਼ਿਆਦਾ ਧਾਤਾਂ ਨਹੀਂ ਹੁੰਦੀਆਂ, ਉਹ ਸਿਰਫ ਪ੍ਰੋਟੀਨ ਹੁੰਦਾ ਉਹਦੇ ਵਿੱਚ। ਜਿੰਨੇ ਵੀ ਸਾਨੂੰ ਮਿਨਰਲਸ ਮਿਲਣੇ ਨੇ, ਜਿੰਨੀ ਵੀ ਸਾਡੀ ਨਿਊਟ੍ਰੀਸ਼ਨ ਜਿਹੜੀ ਪੂਰੀ ਹੋਣੀ ਆ, ਉਹ ਵੈਜੀਟੇਸ਼ਨ ਤੋਂ ਪੂਰੀ ਹੋਣੀ ਆ। ਉਹ ਉਹ ਸਾਡਾ ਜਿਹੜਾ ਬਨਸਪਤੀ ਹੈ ਉਹਦੇ ਤੋਂ ਪੂਰੀ ਹੋਣੀ ਹੈ, ਲੇਕਿਨ ਉਹਦੇ ਵਿੱਚ ਵੰਨ ਸਵੰਨਤਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ, ਜਿੰਨੀ ਅਲੱਗ ਤਰ੍ਹਾਂ ਦੀ ਆਪਾਂ ਖਾ ਸਕਦੇ ਹਾਂ, ਓਨਾ ਤੁਹਾਡੀ health ਵਾਸਤੇ ਜਿਹੜਾ ਬੈਟਰ ਹੈ, ਕਿਉਂਕਿ ਕੁਦਰਤ ਨੇ ਜੋ ਅਸੀਂ ਗਿਰਾਨੇ ਆ ਉਹਦੇ ਚੋਂ ਬਨਸਪਤੀ ਤਾਕਤ ਬਣਾ ਬਣਾ ਕੇ ਉਹ ਦੁਬਾਰਾ ਸਾਡੇ ਵਾਸਤੇ ਤਿਆਰ ਕਰਦੀ ਹੈ ਸਾਡੇ ਵਾਸਤੇ। ਤਾਂ vegetarian is a whole diet, it is good. ਇਸ ਕਰਕੇ ਸਾਨੂੰ ਡਾਈਵਰਸਿਟੀ ਦੇ ਉੱਤੇ ਧਿਆਨ ਰੱਖਣਾ ਚਾਹੀਦਾ। ਜਿਹੜੀ ਫ੍ਰੀਕੁਐਂਸੀ ਆਫ ਸਾਡੀ ਈਟਿੰਗ ਹੈ ਉਹ ਜਿਹੜੀ ਹੈ ਸਾਡੀ ਉਹ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਵਾਰੀ-ਵਾਰੀ ਨਾ ਖਾਈਏ। ਮੈਂ ਬਹੁਤ ਵਾਰੀ ਹਰ ਵਾਰੀ ਕਹਿਣਾ, ਇਹ ਇਹਨੂੰ ਆਪਾਂ ਛੋਟੀ ਜੀ ਗੱਲ ਆਪਾਂ ਸਮਝਦੇ ਹਾਂ, ਲੇਕਿਨ ਇਹ ਬਹੁਤ ਵੱਡਾ ਫੈਕਟਰ ਹੈ। ਤੁਸੀਂ ਦਿਨ ਦੇ ਵਿੱਚ ਦੋ ਵਾਰੀ ਜੇ ਖਾਣਾ ਖਾ ਲਓ ਤਾਂ ਇਸ ਤੋਂ ਵਧੀਆ ਕੋਈ ਗੱਲ ਹੀ ਨਹੀਂ, ਕਿਉਂਕਿ ਸ਼ਾਮ ਨੂੰ ਜਿਵੇਂ ਜਿਵੇਂ ਸ਼ਾਮ ਹੁੰਦੀ ਹੈ, ਬ੍ਰੇਨ ਦੇ ਅੰਦਰ ਸਰਕੇਡੀਅਨ ਰਿਦਮ ਹੈ, ਉਹ ਸਾਡੀ ਡਾਈਜੈਸ਼ਨ ਦੇ ਹਰ ਪ੍ਰੋਸੈਸ ਨੂੰ ਸਲੋ ਕਰਦੀ ਹੈ। ਰਾਤ ਨੂੰ ਖਾਣਾ ਉਨੀ ਚੰਗੀ ਤਰ੍ਹਾਂ ਨਹੀਂ ਪਚਦਾ। ਔਰ ਖਾਣੇ ਦੇ ਨਾਲ ਪਾਣੀ ਦੀ ਗੱਲ ਆਪਣੀ ਹੋਈ, ਉਹ ਤੇਜ਼ਾਬ ਨੂੰ ਘੱਟ ਕਰਦਾ। ਬਚਪਨ ਦੇ ਵਿੱਚ ਸ਼ੂਗਰ ਤਾਂ ਕਿਸੇ ਵੀ ਉਮਰ ਦੇ ਵਿੱਚ, ਜਿਹੜੀਆਂ ਆਰਟੀਫਿਸ਼ੀਅਲ ਸ਼ੂਗਰ ਨੇ ਉਹ ਤਾਂ ਹਰ ਉਮਰ ਦੇ ਵਿੱਚ ਜ਼ਹਿਰ ਹੈ, ਉਹ ਹਰ ਉਮਰ ਦੇ ਵਿੱਚ ਜ਼ਹਿਰ ਹੈ। ਔਰ ਮੈਨੂੰ ਬਹੁਤ ਸਾਰੇ ਸਵਾਲ ਸਾਰੇ ਪੁੱਛਦੇ ਨੇ ਕਿ ਜੀ ਚੀਨੀ ਦਾ ਵਿਕਲਪ ਕੀ ਹੈ? ਚੀਨੀ ਦਾ ਵਿਕਲਪ ਕੁਝ ਨਹੀਂ ਹੈਗਾ, ਚੀਨੀ ਦਾ ਕੋਈ ਵਿਕਲਪ ਨਹੀਂ ਹੈਗਾ। ਚੀਨੀ is a killer, ਉਹਨੇ ਤੁਹਾਨੂੰ ਮਰਵਾਣਾ ਹੀ ਮਰਵਾਣਾ।
ਖੁਰਾਕ ਜਿਹੜੀ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ, ਬਹੁਤ ਬਹੁਤ ਇੰਪੋਰਟੈਂਟ ਹੈ ਇਹ। ਬਚਪਨ ਦੀ ਖੁਰਾਕ ਦੀ ਆਪਾਂ ਗੱਲ ਕਰੀ, ਜਿਵੇਂ ਜਿਵੇਂ ਆਪਾਂ ਵੱਡੇ ਹੁੰਦੇ ਹਾਂ ਉਦੋਂ ਵੀ ਖੁਰਾਕ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਫੂਡ ਦੇ ਨਾਲ ਸਾਡਾ ਕਨੈਕਸ਼ਨ ਟੁੱਟਦਾ ਚਲਾ ਜਾ ਰਿਹਾ। ਸਾਨੂੰ ਪਤਾ ਹੀ ਨਹੀਂ ਹੈਗਾ ਕਿ ਫੂਡ ਬਣਨਾ ਕਿਵੇਂ ਚਾਹੀਦਾ। ਪਿਆਜ਼ ਹੈ ਸਿੰਪਲ, ਸਾਡੇ ਜਿਹੜੇ ਘਰ ਦੇ ਵਿੱਚ ਪੰਜਾਬੀ ਜਿਹੜਾ ਸਾਡਾ ਸਿੰਪਲ ਖਾਣਾ ਜਿਹਨੂੰ ਅਸੀਂ ਕਹਿੰਦੇ ਹਾਂ, ਅਸੀਂ ਉਹਨੂੰ ਵੀ ਬਣਾਉਣਾ ਭੁੱਲ ਗਏ। ਜਿਹੜਾ ਪਿਆਜ਼ ਹੈ ਉਹਨੂੰ ਕੱਟਣਾ ਕਿਵੇਂ ਹੈ, ਪੋਲ ਟੂ ਪੋਲ, ਮਤਲਬ ਇਧਰੋਂ ਜੜ ਤੇ ਇਧਰੋਂ ਸਿਰ, ਇਸ ਤਰ੍ਹਾਂ ਜੇ ਕੱਟੋਗੇ ਕਿ ਇਸ ਤਰ੍ਹਾਂ ਕੱਟੋਗੇ, ਉਹਦੇ ਨਾਲ ਹੀ ਫਰਕ ਹੈ। ਜੇ ਤੁਸੀਂ ਪੋਲ ਟੂ ਪੋਲ ਕੱਟਦੇ ਹੋ ਤੇ ਜੇ ਉਲਟਾ ਕੱਟਦੇ ਹੋ ਤਾਂ ਉਹ ਉਸ ਹਿਸਾਬ ਨਾਲ ਪੱਕਦਾ ਹੀ ਨਹੀਂ ਹੈਗਾ ਉਹ। ਕਿੰਨੇ ਸਾਈਜ਼ ਦਾ ਕੱਟੋਗੇ ਤੁਸੀਂ, ਉਹਦਾ ਫਰਕ ਹੈ। ਜਦੋਂ ਤੁਸੀਂ ਹੁਣ ਜਿਵੇਂ ਮਸਾਲਾ ਜਿਵੇਂ ਤਿਆਰ ਕਰਦੇ ਹੋ, ਇੱਕ ਤਾਂ ਹਲਦੀ ਸੁਕਾ ਕੇ ਤੁਸੀਂ ਉਹਨੂੰ ਪਾਊਡਰ ਬਣਾਉਂਦੇ ਹੋ, ਉਹ ਸਾਰੇ ਪ੍ਰੋਸੈਸ ਦੇ ਵਿੱਚ ਉਹਦਾ ਕਰਕਿਊਮਿਨ ਉੜ ਗਿਆ, ਉਹਦਾ ਹੋਰ ਬਹੁਤ ਸਾਰੇ ਚੇਂਜਸ ਉਹਦੇ ਵਿੱਚ ਆ ਗਏ, ਠੀਕ ਹੈ। ਧਨੀਆ ਉਹਨੂੰ ਸੁਕਾ ਕੇ ਤੁਸੀਂ ਬਣਾਉਂਦੇ ਹੋ, ਜਾਂ ਜਿਹੜੇ ਗਰਮ ਮਸਾਲਾ ਜਿਹਨੂੰ ਅਸੀਂ ਕਹਿ ਦਿੰਦੇ। ਹੁਣ ਗਰਮ ਮਸਾਲੇ ਨੂੰ ਗਰਮ ਐਕਚੁਅਲੀ ਕਿਉਂ ਕਿਹਾ ਜਾਂਦਾ ਸੀਗਾ? ਕਿਉਂਕਿ ਸਰਦੀ ਦੇ ਵਿੱਚ ਖਾਣ ਵਾਸਤੇ ਬਣਿਆ ਸੀਗਾ, ਪਰ ਹੁਣ ਤਾਂ ਹਰੇਕ ਮਸਾਲੇ ਨੂੰ ਗਰਮ ਮਸਾਲਾ ਕਹਿ ਦਿੰਦੇ, ਜਦ ਕਿ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜਾ ਮਸਾਲਾ ਵੀ ਬਣਦਾ ਸੀਗਾ ਸਰਦੀਆਂ ਵਾਸਤੇ ਅਲੱਗ ਬਣਦਾ ਸੀਗਾ, ਗਰਮੀਆਂ ਵਾਸਤੇ ਅਲੱਗ ਤਰ੍ਹਾਂ ਦੇ ਉਹਦੇ ਵਿੱਚ ਕਨਕੌਕਸ਼ਨ ਹੁੰਦੇ ਸੀਗੇ। ਜਿਵੇਂ ਗਰਮੀਆਂ ਵਾਲੇ ਦੇ ਵਿੱਚ ਸੌਂਫ ਹੁੰਦੀ ਸੀਗੀ, ਸਰਦੀਆਂ ਵਾਲੇ ਦੇ ਵਿੱਚ ਨਹੀਂ ਸੀ ਹੁੰਦੀ, ਉਹਦੇ ਵਿੱਚ ਗਰਮ ਸਾਰੀਆਂ ਜਿਹੜੀਆਂ ਔਸ਼ਧੀਆਂ ਸੀ। ਤੋ ਜਿਵੇਂ ਹਲਦੀ ਹੈ, ਉਹਨੂੰ ਤੁਸੀਂ ਗਿੱਲੇ ਨੂੰ ਉਹਨੂੰ ਕੁੱਟ ਕੇ ਉਹਨੂੰ ਪੀਸ ਕੇ ਜਦੋਂ ਤੁਸੀਂ ਬਣਾਉਂਦੇ ਹੋ, ਧਨੀਆ ਜਿਹੜਾ ਉਹਨੂੰ ਫਰੈਸ਼ ਨੂੰ ਪੀਸ ਕੇ ਬਣਾਉਂਦੇ ਹੋ ਤੁਸੀਂ, ਰਾਈਟ। ਟਮਾਟਰ ਜਿਵੇਂ ਹੈਗਾ, ਟਮਾਟਰ ਤੇ ਪਿਆਜ਼ ਇਹਨਾਂ ਦੀ ਕੀ ਰੇਸ਼ੋ ਹੋਣੀ ਚਾਹੀਦੀ ਹੈ, ਇਹਨਾਂ ਦੀ ਜਿਹੜੀ ਅਬਜ਼ੌਰਪਸ਼ਨ ਹੈ, ਫਿਰ ਤੇਲ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੀ ਟੈਂਪਰੇਚਰ ਕਿੰਨੀ ਤੁਸੀਂ ਲੈ ਕੇ ਜਾਣੀ ਹੈ ਵੱਧ ਤੋਂ ਵੱਧ, ਵਾਰੀ-ਵਾਰੀ ਗਰਮ ਨਹੀਂ ਕਰਨਾ, ਇਹਦੇ ਬਾਰੇ ਸਭ ਨੂੰ ਪਤਾ, ਲੇਕਿਨ ਉਹ ਟੈਂਪਰੇਚਰ ਨੂੰ ਕਿੰਨਾ ਤੁਸੀਂ ਲੈ ਕੇ ਜਾਣਾ, ਉਹਦੇ ਵਿੱਚ ਸਾਰੀ ਚੀਜ਼ ਨੂੰ ਕੁੱਕ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਾਇੰਸ ਹੈ। ਔਰ ਜਿੱਡੇ ਮਰਜ਼ੀ ਵੱਡੇ ਸਾਇੰਸਦਾਨ ਹੋ ਜਾਣ, ਜੋ ਪੁਰਾਤਨ ਲੋਕਾਂ ਨੇ ਇਹਦੇ ਉੱਤੇ ਰਿਸਰਚ ਕਰੀ ਸੀਗੀ ਉੱਥੇ ਤੱਕ ਹਾਲੇ ਨਹੀਂ ਪਹੁੰਚੇ, ਪਹੁੰਚ ਜਾਣਗੇ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਜਿਹੜਾ ਟੇਸਟ ਉਹ ਬਣਦਾ ਸੀਗਾ ਉਹ ਸਾਰਾ ਉਹ ਸਾਰਾ ਮਿਹਨਤ ਦੇ ਨਾਲ ਬਣਦਾ ਸੀ। ਅੱਜ ਤਾਂ ਸ਼ਾਰਟਕਟ ਚਾਹੀਦਾ, ਅੱਜ ਕੱਲ੍ਹ ਤਾਂ ਦੋ ਮਿੰਟ ਮੈਗੀ ਦੀ ਆਪਾਂ ਗੱਲ ਕਰਦੇ ਹਾਂ ਵੀ ਦੋ ਮਿੰਟ ਦੇ ਵਿੱਚ ਸਾਰਾ ਕੁਝ ਬਣ ਜਾਵੇ, ਹੈ ਨਾ। ਜੇ ਅੱਜ ਟਮਾਟਰ ਹੁਣ ਜਿਵੇਂ ਸੌ ਰੁਪਏ ਡੇਢ ਸੌ ਰੁਪਏ ਕਿਲੋ ਹੋ ਗਿਆ ਤਾਂ ਟਮਾਟਰ ਛੱਡ ਦਿਓ ਜੀ, ਪਿਆਜ਼ ਪਾ ਲਓ ਜੀ, ਇਹ ਜੇ ਆਹ ਚੀਜ਼ ਸਸਤੀ ਹੈ, ਇਹ ਜਲਦੀ ਹੈ ਤਾਂ ਇਹਨੂੰ ਕਰ ਲਈਏ ਅਸੀਂ। ਸਾਡੀ ਸੋਚ ਉੱਥੇ ਚਲੇਗੀ ਤਾਂ ਬੇਸਿਕ ਫੂਡ ਹੀ ਅਸੀਂ ਰੂਇਨ ਕਰ ਲਿਆ। ਤੋ ਇਹ ਇਹਦੇ ਬਾਰੇ ਜਿਵੇਂ ਹੁਣ ਮੈਂ ਵਾਰੀ-ਵਾਰੀ ਚਰਚਾ ਕਰਦਾ ਖਾਣੇ ਬਾਰੇ, ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੇਰੀ ਜ਼ਿੰਮੇਵਾਰੀ ਵੀ ਹੈ ਕਿ ਇਹ ਮਤਲਬ ਜੇ ਤੁਸੀਂ ਸਿਰਫ ਪ੍ਰੋਬਲਮ ਦੀ ਗੱਲ ਕਰਦੇ ਹੋ, ਤੁਹਾਡੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ, ਤਾਂ ਤੁਸੀਂ ਉਸ ਸਮੱਸਿਆ ਦਾ ਹਿੱਸਾ ਹੀ ਹੋ। ਪ੍ਰੋਬਲਮ ਦਾ ਸਭ ਨੂੰ ਪਤਾ, ਤਾਂ ਇਹ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ ਮੈਂ ਡਿਵੈਲਪ ਕਰਿਆ ਜਿਹੜਾ ਪ੍ਰਾਚੀਨ ਪੰਜਾਬੀ ਕਰੀ ਪੇਸਟ ਹੈ। ਉਹਨੂੰ ਚਾਹੇ ਜੇ ਜੋ ਮਰਜ਼ੀ ਬਾਜ਼ਾਰ ਦੇ ਵਿੱਚ ਰੇਟ ਉਹਦਾ ਹੋਈ ਜਾਵੇ ਪਿਆਜ਼ ਟਮਾਟਰ ਦਾ, ਸਾਡਾ ਐਕਚੁਅਲੀ ਬਾਜ਼ਾਰ ਦੇ ਨਾਲ ਕੋਈ ਡਾਇਰੈਕਟ ਕਨੈਕਸ਼ਨ ਵੀ ਨਹੀਂ ਹੈ। ਅਲੱਗ ਤੋਂ ਉਗਮਾਉਂਦੇ ਹਾਂ ਉਹਨੂੰ, ਅਲੱਗ ਤੋਂ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਕਰਕੇ ਜਿਸ ਜੇ ਉਹਨੂੰ ਪੀਸਣਾ ਹੈ, ਹਲਦੀ ਨੂੰ, ਧਨੀਏ ਨੂੰ ਔਰ ਇਹ ਸਾਰੀ ਚੀਜ਼ ਨੂੰ, ਤਾਂ ਉਹ ਫਿਰ ਪੀਸਿਆ ਜਾਊਗਾ, ਉਹ ਸੁੱਕਾ ਨਹੀਂ ਯੂਜ਼ ਕੀਤਾ ਜਾਊਗਾ। ਜਿੰਨਾ ਰੇਸ਼ੋ ਟਮਾਟਰ ਪਿਆਜ਼ ਦਾ ਪੈਣਾ ਓਨਾ ਹੀ ਪਾਇਆ ਜਾਊਗਾ, ਜਿਵੇਂ ਉਹਨੂੰ ਕੱਟਣਾ ਚਾਹੇ ਉਹਦੇ ਵਾਸਤੇ ਮਸ਼ੀਨਾਂ ਇਨਵੋਲਵ ਕਰੀਆਂ, ਕਿਉਂਕਿ ਬਿਨਾਂ ਮਸ਼ੀਨੀਕਰਨ ਤੋਂ ਅੱਜ ਦੀ ਡੇਟ ਦੇ ਵਿੱਚ ਹੱਥਾਂ ਨਾਲ ਉਹ ਬਣਾਉਣਾ ਪੋਸੀਬਲ ਨਹੀਂ ਹੈਗਾ। ਓਨੇ ਸਾਰੇ ਬੰਦੇ, ਓਨਾ ਸਾਰਾ ਹੱਥ ਉਹਨੂੰ ਲੱਗਣ, ਉਹ ਫਿਰ ਹਾਈਜੀਨ ਦਾ ਧਿਆਨ ਵੀ ਰੱਖਣਾ ਓਨਾ ਜ਼ਰੂਰੀ ਹੈ। ਮਸ਼ੀਨਾਂ ਡਿਵੈਲਪ ਕੀਤੀਆਂ ਉਹਦੇ ਅਰਾਊਂਡ, ਬਹੁਤ ਜ਼ਿਆਦਾ ਕੁਆਂਟਿਟੀ ਨਹੀਂ, ਪਰ ਫਿਰ ਵੀ ਇੱਕ ਰਿਸਪੈਕਟੇਬਲ ਕੁਆਂਟਿਟੀ ਦੇ ਵਿੱਚ। ਹੁਣ ਉਹ ਵੀ ਤੁਹਾਡਾ ਸਮਝ ਲਓ ਕਿ ਮੈਗੀ ਦੋ ਮਿੰਟ ਹੀ ਹੋ ਗਿਆ, ਲੇਕਿਨ ਉਹਦੇ ਵਿੱਚ ਸਾਰੇ ਤੱਤ ਨੇ, ਉਹਦੇ ਵਿੱਚ ਸਾਰੇ ਉਹ ਤੱਤ ਨੇ ਜਿਹੜੇ ਸਰੀਰ ਨੂੰ ਚਾਹੀਦੇ ਨੇ। ਸਿੰਪਲ ਤੜਕਾ ਜਿਹਨੂੰ ਤੁਸੀਂ ਕਹਿ ਸਕਦੇ ਹੋ। ਸਭ ਤੋਂ ਜ਼ਿਆਦਾ ਟਾਈਮ ਉਹਨੂੰ ਭੁੰਨਣ ਦੇ ਵਿੱਚ ਲੱਗਦਾ, ਮਤਲਬ ਨਾਰਮਲੀ ਵੀ ਜੇ ਬਣਾਓ ਤਾਂ ਅੱਧਾ ਪੌਣਾ ਘੰਟਾ, ਜੇ ਤੁਸੀਂ ਨਾਨ ਵੈਜ ਬਣਾਉਂਦੇ ਹੋ ਤਾਂ ਇਸ ਤੋਂ ਵੀ ਜ਼ਿਆਦਾ, ਲੇਕਿਨ ਜਿਵੇਂ ਅਸੀਂ ਬਣਾਉਂਦੇ ਹਾਂ ਸਾਢੇ ਪੰਜ ਤੋਂ ਪੰਜ ਤੋਂ ਸਾਢੇ ਪੰਜ ਘੰਟੇ ਲੱਗਦੇ ਆ ਟੋਟਲ ਪ੍ਰੋਸੈਸ ਨੂੰ। ਇਹਨੂੰ ਅਪ੍ਰੈਲ ਦੇ ਵਿੱਚ ਮੈਂ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਉਹ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੰਗਵਾਇਆ, ਸਭ ਨੂੰ ਸਵਾਦ ਲੱਗਿਆ, ਲੇਕਿਨ ਦਿਲ ਮੰਗੇ ਮੋਰ ਹੁੰਦਾ, ਤਾਂ ਸਭ ਨੂੰ ਲੱਗਦਾ ਸੀ ਇਹ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੋਰ ਹੋ ਜਾਏ ਤਾਂ ਹੋਰ ਮਜ਼ਾ ਆ ਜਾਏ, ਤਾਂ ਇਸ ਤਰ੍ਹਾਂ ਦਾ, ਤਾਂ ਉਹ ਸਾਰਾ ਵੀ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਮੈਂ ਟਾਈਮ ਟੂ ਟਾਈਮ। ਅਤੇ ਉਹਦੇ ਨਾਲ ਹੁਣ ਅਸੀਂ ਉਹ ਉਸ ਜਗ੍ਹਾ 'ਤੇ ਪਹੁੰਚ ਗਏ ਜਿੱਥੇ ਉਹਦਾ ਟੇਸਟ ਅਲਟੀਮੇਟ ਟੇਸਟ ਬਣ ਗਿਆ। ਕਨਵੀਨੀਅੰਸ ਤਾਂ ਉਹਦੀ ਹੈ ਹੀ ਹੈ, ਅਤੇ ਉਹਨੂੰ ਤੁਸੀਂ ਪਾਓ ਉਹਦੇ ਵਿੱਚ। ਔਰ ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਇਹ ਟੋਟਲੀ ਜਿਹੜਾ ਹੈਗਾ ਇਹ ਵੈਜੀਟੇਰੀਅਨ ਹੈ, ਇਹਦੇ ਵਿੱਚ ਨਾਨ ਵੈਜ ਬਿਲਕੁਲ ਅਸੀਂ ਹੱਥ ਵੀ ਨਹੀਂ ਲਗਾਉਂਦੇ। ਜਿਹੜੇ ਇਹਦੇ ਬਰਤਨ ਨੇ ਜਿਹਦੇ ਵਿੱਚ ਬਣਦੇ ਨੇ ਉਹ ਸਾਰੇ ਸਾਤਵਿਕ ਤਰ੍ਹਾਂ ਇੱਕਦਮ ਸਾਫ਼ ਸੁਥਰੇ, ਔਰ ਉਹਦੇ ਵਿੱਚ ਹੀ ਮੈਂ ਦਿਖਾਊਂਗਾ ਤੁਹਾਨੂੰ ਅਸੀਂ ਕਿਵੇਂ ਬਣਾਉਂਦੇ ਹਾਂ, ਕਿਸ ਤਰ੍ਹਾਂ ਬਣਾਉਂਦੇ ਹਾਂ। ਤੁਸੀਂ ਬਣਾਉਣਾ ਚਾਹੋ ਤਾਂ ਬੇਸ਼ੱਕ ਬਣਾਓ, ਮੈਨੂੰ ਖੁਸ਼ੀ ਹੋਊਗੀ ਉਸ ਚੀਜ਼ ਦੀ ਕਿ ਉਹ ਕਿਸ ਤਰ੍ਹਾਂ ਬਣਦਾ। ਉਹ ਸਾਰੀਆਂ ਚੀਜ਼ਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਡੈਫੀਨੇਟਲੀ ਬਣਾਵਾਂਗੇ। ਇਹ ਜਿਹੜਾ ਤੁਹਾਡਾ ਕਰੀ ਪੇਸਟ ਹੈ, ਤਰੀ ਪੇਸਟ ਹੈ, ਇਹਦੇ ਤੋਂ ਆਪਾਂ ਕੀ ਕੀ ਬਣਾ ਸਕਦੇ ਹਾਂ ਇਹਦੇ ਬਾਰੇ ਵੀ ਚਰਚਾ ਹੋਊਗੀ। ਇਹਦੇ ਤੋਂ ਕੜ੍ਹੀ ਬਣ ਸਕਦੀ ਹੈ, ਇਹ ਈਵਨ ਪਰੌਂਠੀਆਂ ਵੀ ਇਹਦੇ ਇਹਦੇ ਨਾਲ ਬਣ ਸਕਦੀਆਂ ਨੇ, ਸਬਜ਼ੀ ਤਾਂ ਹਰੇਕ ਬਣ ਹੀ ਸਕਦੀ ਹੈ, ਔਰ ਜੇ ਨਾਨ ਵੈਜ ਵੀ ਇਹਦੇ ਵਿੱਚ ਬਣ ਸਕਦਾ, ਕੁਛ ਵੀ ਬਣਾ ਸਕਦੇ ਹੋ ਤੁਸੀਂ, ਕਿਉਂਕਿ ਬੇਸਿਕਲੀ ਸਾਰੇ ਤੱਤ ਇਹਦੇ ਵਿੱਚ ਹੈਗੇ ਨੇ ਸਹੀ ਮਿਕਦਾਰ 'ਚ, ਸਹੀ ਹਿਸਾਬ ਨਾਲ ਜਿਹੜਾ ਬਣਾਇਆ ਗਿਆ ਉਹ ਪਾਇਆ ਗਿਆ। ਬਸ ਇਹਨੂੰ ਪਾਓ ਤੁਸੀਂ ਔਰ ਉਹਦੇ ਵਿੱਚ ਤੁਸੀਂ ਕੁਛ ਵੀ ਪਾਓ ਤਾਂ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਉਹ ਖਾਣਾ ਜਿਹੜਾ ਉਹ ਤਿਆਰ ਹੋ ਜਾਊਗਾ। ਬੇਸਿਕਲੀ ਦੋ ਹੀ ਫਲੇਵਰ ਦੇ ਵਿੱਚ ਬਣਾ ਰਹੇ ਹਾਂ, ਸਰ੍ਹੋਂ ਦਾ ਤੇਲ ਅਤੇ ਦੂਸਰਾ ਜਿਹੜਾ ਹੈ ਦੇਸੀ ਘਿਓ। ਕਨੋਲਾ ਆਇਲ ਦੀ ਬਹੁਤ ਗੱਲ ਹੁੰਦੀ ਹੈ। ਕਨੋਲਾ ਆਇਲ ਅੱਜ ਕੱਲ੍ਹ ਚਰਚਾ ਬਹੁਤ ਹੈ ਕਿ ਜੀ ਇਹ ਹੈਲਦੀਐਸਟ ਆਇਲ ਹੈ। ਐਕਚੁਅਲੀ ਕਨੋਲਾ ਆਇਲ ਕੀ ਹੈ ਕਿ ਉਹ ਤਾਰਾ ਮੀਰਾ ਸਰ੍ਹੋਂ ਦੀ ਇੱਕ ਪ੍ਰਜਾਤੀ ਹੈ, ਉਹਦੇ ਵਿੱਚੋਂ ਉਹ ਕਹਿੰਦੇ ਨੇ ਇੱਕ ਐਸਿਡ ਹੁੰਦਾ ਜੀ ਜਿਹੜਾ ਸਰੀਰ ਵਾਸਤੇ ਠੀਕ ਨਹੀਂ, ਉਹ ਕੱਢ ਦਿੰਦੇ ਨੇ। ਕਨੇ ਕਨੇਡੀਅਨ, ਸੀ ਐਨ ਦਾ ਮਤਲਬ ਹੈ ਕਨੇਡੀਅਨ, ਉਹਦਾ ਮਤਲਬ ਆਇਲ, ਐਲ ਦਾ ਮਤਲਬ ਲੈਸ, ਏ ਦਾ ਮਤਲਬ ਐਸਿਡ, ਤੋ Canadian oil with less acid, ਇਹ ਇੱਥੋਂ ਨਾਮ ਬਣਿਆ ਕਨੋਲਾ ਦਾ। ਤੋ ਇਹ ਪ੍ਰੋਸੈਸਡ ਹੈਗਾ।
ਉੱਥੇ ਦਾ ਸਮਾਨ ਜ਼ਿਆਦਾ ਵਿਕੇ, ਇਸ ਕਰਕੇ ਉਹਨਾਂ ਨੇ ਮਸਟਰਡ ਆਇਲ ਨੂੰ ਜਿਹੜਾ ਉਹ ਉਹਦੇ 'ਤੇ ਬੈਨ ਲਾਤਾ ਵੀ ਇਹ ਨਹੀਂ ਖਾਣਾ, ਕਿਉਂਕਿ ਇਹ ਇਹ ਇਹਨੂੰ ਕਿਸੇ ਵੀ ਚੀਜ਼ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਜਿਹੜੀ ਚੀਜ਼ ਨੂੰ ਵੇਚਣਾ ਹੁੰਦਾ ਉਹ ਉਹਨੂੰ ਵੱਡਾ ਬਣਾ ਲੈਂਦੇ ਨੇ ਉਹ, ਔਰ ਉਹ ਉਹ ਉਹਦਾ ਪ੍ਰਚਾਰ ਪ੍ਰਸਾਰ ਫਿਰ ਉਸ ਹਿਸਾਬ ਨਾਲ ਹੁੰਦਾ ਕਿ ਦੂਜੀਆਂ ਚੀਜ਼ਾਂ ਨੂੰ ਛੋਟਾ ਦਿਖਾ ਕੇ ਤੇ ਉਹਨੂੰ ਵੱਡਾ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ। ਤੋ ਜਿਹੜੇ ਪ੍ਰਾਚੀਨ ਸਾਡੇ ਜਿਹੜੇ ਤੇਲ ਨੇ, ਉਹ ਬੇਸਿਕਲੀ ਜਿਹੜੇ ਨਾਰਥ ਇੰਡੀਆ ਦੇ ਜਿਹੜੇ ਆਇਲ ਸੀਗੇ, ਦੇਸੀ ਘਿਓ ਵਿਚ is the best. ਦੇਸੀ ਘਿਓ ਨੂੰ ਵੀ ਜਦੋਂ ਅਸੀਂ ਪ੍ਰੋਸੈਸ ਕਰਦੇ ਹਾਂ, ਕਲੈਰੀਫਾਈਡ ਬਟਰ, ਜਦੋਂ ਅਸੀਂ ਉਹਨੂੰ ਮੱਖਣ ਦੇ ਵਿੱਚੋਂ ਘਿਓ ਕੱਢਣਾ, ਉੱਥੇ ਵੀ ਵਿਗਿਆਨ ਅਸੀਂ ਜੋੜਿਆ, ਕਿਉਂਕਿ ਜੇ ਉਹਦਾ ਟੈਂਪਰੇਚਰ ਉੱਪਰ ਥੱਲੇ ਹੁੰਦਾ ਤਾਂ ਉਹਦਾ ਕਲਰ ਵੀ ਚੇਂਜ ਹੋ ਜਾਂਦਾ, ਕਹਿੰਦੇ ਜੀ ਯੈਲੋ ਹੋ ਗਿਆ ਤਾਂ ਬੈਟਰ ਹੈ, ਇਸ ਤਰ੍ਹਾਂ ਨਹੀਂ ਹੈਗਾ, ਤੇ ਉਹ ਉਹਦਾ ਸਟਰਕਚਰ ਵੀ ਸਹੀ ਰਹੇ। ਤੋ ਪੁਰਾਤਨ ਵਿਗਿਆਨ ਤੇ ਅਜੋਕੀ ਸਾਇੰਸ ਦੋਹਾਂ ਦਾ ਸੁਮੇਲ ਕਰਕੇ ਜਿਹੜਾ ਪ੍ਰਾਚੀਨ ਤਰੀ ਪੇਸਟ ਮੈਂ ਬਣਾਇਆ, ਇਹ ਤੁਹਾਡੇ ਵਾਸਤੇ ਉਪਲਬਧ ਹੈ, ਅਸੀਂ ਵੇਚਦੇ ਹਾਂ ਇਹ। ਔਰ ਸਕਰੀਨ ਦੇ ਉੱਤੇ ਇਸ ਨੰਬਰ ਦੇ ਉੱਤੇ ਤੁਸੀਂ ਮੈਨੂੰ WhatsApp ਕਰੋ ਆਪਣਾ ਐਡਰੈਸ ਤੇ ਕਿੰਨਾ ਤੁਹਾਨੂੰ ਚਾਹੀਦਾ, ਉਹ ਮੈਂ ਤੁਹਾਨੂੰ ਕੂਰੀਅਰ ਰਾਹੀਂ ਭਿਜਵਾਉਂਗਾ। ਮੇਰਾ WhatsApp number ਹੈਗਾ ਬਾਨਵੇਂ ਇੱਕ ਸੌ ਛਿਆਹਠ ਛਪੰਜਾ ਅੱਠ ਸੌ ਇੱਕ। ਤੇ ਇਹ ਜਿਹੜਾ ਅਵੇਲੇਬਲ ਹੈ ਜਾਂ ਤਾਂ ਰੀਫਿਲ ਪਾਊਚ ਦੇ ਵਿੱਚ ਅਵੇਲੇਬਲ ਹੈ, ਸਾਢੇ ਚਾਰ ਸੌ ਗ੍ਰਾਮ ਦਾ ਪਾਊਚ ਹੈ, ਤੇ ਜਾਂ ਜਾਰ ਦੇ ਵਿੱਚ ਅਵੇਲੇਬਲ ਹੈ ਜਿਹੜਾ ਨੌ ਸੌ ਗ੍ਰਾਮ ਦਾ ਜਾਰ ਹੈ। ਦੋਨਾਂ ਚੋਂ ਕੁਝ ਵੀ ਤੁਸੀਂ ਮੰਗਵਾ ਸਕਦੇ ਹੋ। ਤੇ ਇਹਦੇ ਵਿੱਚ ਹੁਣ ਇਸ਼ੂ ਸੀਗਾ, ਪਹਿਲਾਂ ਤਾਂ ਜਿਹੜਾ ਇਨਗਰੀਡੀਐਂਟ ਹੈ ਉਹ ਸਾਰੇ ਇਕੱਠੇ ਕਰਨੇ, ਉਸ ਤੋਂ ਬਾਅਦ ਫਿਰ ਬਣਾਉਣ ਦਾ ਚਲੋ ਉਹ ਉਹ ਵੀ ਹੋ ਗਿਆ, ਉਸ ਤੋਂ ਬਾਅਦ ਇਹਨੂੰ ਭੇਜਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੈਲੰਜ ਸੀਗਾ। ਇਹ ਜਿਹੜਾ ਚੈਲੰਜ ਹੈ ਇਹਨੂੰ ਵੀ ਅਸੀਂ ਫੇਸ ਕਰਿਆ, ਕਿਉਂਕਿ ਜੇ ਉਹਨੂੰ ਤੁਸੀਂ ਗਲਾਸ ਦੇ ਵਿੱਚ ਹੋਰ ਦੇ ਵਿੱਚ ਕਰੋ ਤਾਂ ਕੋਸਟ ਬਹੁਤ ਜ਼ਿਆਦਾ ਐਡ ਹੁੰਦੀ ਹੈ। ਪਲਾਸਟਿਕ ਦੇ ਵਿੱਚ F D A approved plastic ਹੈ ਉਹ, ਉਹਦੇ ਵਿੱਚ ਜਾਂਦਾ। ਬਟ ਉਹਨੂੰ ਵੀ ਜਦੋਂ ਅਸੀਂ ਭੇਜਣਾ ਸ਼ੁਰੂ ਕੀਤਾ, ਜਿਹੜੇ ਮੇਰੇ ਇਨੀਸ਼ੀਅਲ ਜਿਹੜੇ ਕਸਟਮਰਸ ਹੈ ਉਹਨਾਂ ਨੂੰ ਪਤਾ ਹੋਊਗਾ ਕਿ ਪਹਿਲਾਂ ਕਈ ਵਾਰੀ ਪਾਊਚ ਦੇ ਵਿੱਚ ਵੀ ਦਿੱਕਤ ਆਈ, ਜਾਰ ਦੇ ਵਿੱਚ ਵੀ ਦਿੱਕਤ ਆਈ। ਉਹਨਾਂ ਸਾਰੇ ਕਸਟਮਰਸ ਦਾ ਮੈਂ ਦਿਲੋਂ ਰਿਣੀ ਆ ਜਿਨ੍ਹਾਂ ਨੇ ਉਹ ਸਭ ਪ੍ਰੋਬਲਮ ਦੇ ਬਾਵਜੂਦ ਵੀ ਆਰਡਰ ਰੈਗੂਲਰ ਕਰਦੇ ਨੇ ਉਹ। ਤੇ ਕਿਉਂਕਿ ਇੱਕ ਵਾਰੀ ਤੁਸੀਂ ਖਾ ਲਿਆ ਫਿਰ ਤਾਂ ਤੁਸੀਂ ਐਡਿਕਟ ਹੋ ਗਏ ਉਹਦੇ, ਫਿਰ ਤਾਂ ਤੁਹਾਨੂੰ ਮਤਲਬ ਉਹ ਚਾਹੀਦਾ ਹੀ ਚਾਹੀਦਾ। ਕੋਸਟ ਜਿਹੜੀ ਹੈਗੀ ਹੈ, ਜੇ ਤੁਸੀਂ ਉਹਨੂੰ ਸਹੀ ਢੰਗ ਨਾਲ ਸਾਰੀਆਂ ਚੀਜ਼ਾਂ ਸਹੀ ਮਿਕਦਾਰ ਦੇ ਵਿੱਚ ਇੰਨਾ ਹੀ ਟਾਈਮ ਪਾ ਕੇ ਬਣਾਓਗੇ ਤਾਂ ਮੈਂ ਦਾਅਵਾ ਕਰਦਾ ਇਸ ਚੀਜ਼ ਦਾ ਕਿ ਇਹਦੇ ਨਾਲੋਂ ਮਹਿੰਗਾ ਹੀ ਪਊਗਾ ਤੁਹਾਨੂੰ, ਸਸਤਾ ਨਹੀਂ ਪਊਗਾ। ਤਾਂ ਮੈਂ ਆਪਣੇ ਸਾਰੇ ਜਿਹੜੇ ਪੁਰਾਣੇ ਕਸਟਮਰਸ ਹੈ ਉਹਨਾਂ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਫਿਰ ਬੇਨਤੀ ਕਰਦਾ ਕਿ ਜਿਹੜਾ ਲੇਟੈਸਟ ਹੁਣ ਜਿਹੜਾ ਵਰਸ਼ਨ ਆ ਰਿਹਾ ਉਹਦੇ 'ਚ ਅਸੀਂ ਜਿਹੜੀ ਪੈਕਿੰਗ ਹੈ ਉਹ ਵੀ ਸੌਰਟ ਕਰ ਲਈ। ਹੁਣ ਉਹਦੇ ਵਿੱਚ ਕੋਈ ਲੀਕੇਜ ਬ੍ਰੇਕੇਜਸ ਬਿਲਕੁਲ ਨਹੀਂ ਹੈਗੀਆਂ, ਉਹਦੇ ਵਿੱਚ ਬਿਲਕੁਲ ਠੀਕ ਠਾਕ ਪਹੁੰਚਦਾ ਉਹ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਟੇਸਟ ਵੀ ਉਹਦਾ ਹੁਣ ਅਲਟੀਮੇਟ ਲੈਵਲ ਦੇ ਉੱਤੇ ਪਹੁੰਚ ਗਿਆ ਹੋਇਆ। ਤੇ ਇਹਦੀ ਜਿਹੜੀ ਸ਼ੈਲਫ ਲਾਈਫ ਹੈ, ਕਿਉਂਕਿ ਜਿਵੇਂ ਅਚਾਰ ਹੈ, ਅਚਾਰ ਦੇ ਵਿੱਚ ਜਿਹੜਾ ਤੇਲ ਹੁੰਦਾ, ਇਹਦੇ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਕਿ ਫੂਡ ਨੂੰ ਨੈਚੁਰਲੀ ਕਿਸ ਤਰ੍ਹਾਂ ਆਪਾਂ ਪ੍ਰੀਜ਼ਰਵ ਕਰ ਸਕਦੇ ਹਾਂ। ਤੇ ਜਦੋਂ ਉਹਦੇ ਵਿੱਚ ਤੇਲ ਹੁੰਦਾ, ਉਹਦੇ 'ਚ ਜਿਹੜੇ ਜੀਵਾਣੂ ਹੈ ਉਹ ਨਹੀਂ ਜਾਂਦੇ, ਤਾਂ ਉਹ ਖਰਾਬ ਨਹੀਂ ਹੁੰਦਾ ਅਚਾਰ। ਜਿਵੇਂ ਜਿਵੇਂ ਪੁਰਾਣਾ ਹੁੰਦਾ, ਉਵੇਂ ਉਵੇਂ ਸਵਾਦ ਹੁੰਦਾ। ਸੇਮ ਇਹ ਮਸਾਲੇ ਦੇ ਨਾਲ ਵੀ ਉਵੇਂ ਹੀ ਹੈ। ਜਿਹੜਾ ਤੜਕਾ ਹੈ, ਇਹ ਇਹ ਵੀ ਉਵੇਂ ਹੀ ਹੈ। ਜਿਵੇਂ ਜਿਵੇਂ ਇਹ ਪੁਰਾਣਾ ਹੋਊਗਾ, ਉਵੇਂ ਠੀਕ ਹੋਊਗਾ। ਇੱਕ ਮਹੀਨਾ ਤਾਂ ਬਾਹਰ ਤੁਹਾਡੇ ਟੇਬਲ ਦੇ ਉੱਤੇ ਵੀ ਪਿਆ ਰਵੇ, ਕਿਉਂਕਿ ਸੇਂਦਾ ਨਮਕ ਹੈ ਔਰ ਉਹ ਤੇਲ ਜਾਂ ਘਿਓ ਹੈ, ਤਾਂ ਨਹੀਂ ਖਰਾਬ ਹੁੰਦਾ। ਜੇ ਫਰਿੱਜ 'ਚ ਰੱਖ ਲੈਂਦੇ ਹੋ ਤਾਂ ਦੋ ਮਹੀਨੇ ਤੱਕ ਇਹਨੂੰ ਕੁਛ ਨਹੀਂ ਹੁੰਦਾ, ਤੇ ਜੇ ਇਹਨੂੰ ਫਰੀਜ਼ ਕਰ ਲੈਂਦੇ ਹੋ ਤਾਂ ਤਿੰਨ ਮਹੀਨੇ ਤੱਕ ਇਹਨੂੰ ਕੁਛ ਨਹੀਂ ਹੁੰਦਾ। ਤੋ ਮੰਗਾਓ, ਇੱਕ ਵਾਰੀ ਟੇਸਟ ਕਰੋ, ਦੇਖੋ ਕਿਹੋ ਜਿਹੀ ਇਹਦੀ ਸਹੂਲਤ ਹੈ। ਤੋ ਖੁਰਾਕ ਜਿਹੜੀ ਹੈ ਇਹ ਸਿੰਪਲ ਹੈ, ਲੇਕਿਨ ਇਹ ਬਹੁਤ ਜਟਿਲ ਹੈ। ਇਹਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਾਡਾ ਜਿਹੜੀ ਸਭ ਤੋਂ ਵਧੀਆ ਟੀਚਰ ਹੈ, ਉਹ ਸਾਡਾ ਜਿਹੜਾ ਪੁਰਾਤਨ ਗਿਆਨ ਹੈ, ਉਸ ਤੋਂ ਵੱਡਾ ਕੋਈ ਟੀਚਰ ਨਹੀਂ। ਇਹਦਾ ਅਜੋਕੀ ਸਾਇੰਸ ਦੇ ਨਾਲ ਸੁਮੇਲ ਕਰਕੇ ਅਸੀਂ ਆਪਣੀ ਖੁਰਾਕ ਦੇ ਉੱਤੇ ਧਿਆਨ ਕਰੀਏ। ਜਿਹੜੇ ਸਾਡੇ ਬੱਚੇ ਜਿਹੜੇ ਪੈਦਾ ਹੋ ਰਹੇ, ਜਿਹੜੇ ਛੋਟੇ ਨੇ, ਉਹਨਾਂ ਨੂੰ ਬਚਪਨ ਤੋਂ ਹੀ ਉਹਨਾਂ ਦੀ ਖੁਰਾਕ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਜਿਵੇਂ ਜਿਵੇਂ ਫਿਰ ਉਹ ਵੱਡੇ ਹੁੰਦੇ ਨੇ, ਜੇ ਉਹਨਾਂ ਦਾ ਬਚਪਨ ਦੇ ਵਿੱਚ ਹੀ ਡਾਈਜੈਸ਼ਨ ਖਰਾਬ ਹੈ ਤਾਂ ਸਾਰੀ ਜ਼ਿੰਦਗੀ ਦੁਬਾਰਾ ਉਹਨੂੰ ਠੀਕ ਕਰਨਾ ਬਹੁਤ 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 ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਤੋ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਇਸੇ ਚਰਚਾ ਨੂੰ ਜਾਰੀ ਰੱਖਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਸਭ ਦਾ ਮੰਗਲ ਹੋਵੇ।